ਹੈਲੋ।
ਹੈਲੋ।
ਹਾਂਜੀ।
ਸਰ, ਇਹ ਡਾਕਟਰ ਕ੍ਰਿਸ਼ਨ ਐਂਡ ਬਾਂਸਲ ਮਨੋਰੋਗ ਹਸਪੀਟਲ ਦੇ ਡਾਕਟਰ ਨਾਲ ਮੇਰੀ ਗੱਲ ਹੋ ਰਹੀ ਹੈ ਜੀ?
ਹਾਂਜੀ, ਡਾਕਟਰ ਬਾਂਸਲ ਬੋਲ ਰਿਹਾ ਜੀ ਮੈਂ।
ਡਾਕਟਰ ਰਾਜਕੁਮਾਰ ਬਾਂਸਲ ਜੀ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ।
ਸਰ, ਮੈਂ ਜਸਵੀਰ ਸੋਨੀ ਬੋਲ ਰਿਹਾ Sony Budhlada T V ਤੋਂ।
ਹਾਂਜੀ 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 ਸੋਨੀ ਜੀ।
ਹਾਂਜੀ ਸਰ, ਅਸੀਂ ਇੱਕ ਤੁਹਾਡੇ ਨਾਲ ਕੋਈ ਡਿਸਕਸ ਕਰਨੀ ਹੈ।
ਹਾਂਜੀ।
ਅਤੇ ਉਹ ਡਿਸਕਸ ਹੈ ਸਰ ਪੁਨਰ ਜਨਮ ਦੇ ਉੱਤੇ।
ਅੱਛਾ ਜੀ।
ਅਕਸਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਪੜ੍ਹਨ ਸੁਣਨ ਨੂੰ ਵੀ ਮਿਲਦੀਆਂ ਨੇ ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵੀ ਬੜਾ ਕੁਛ ਇੱਦਾਂ ਦਾ ਵੇਖਣ ਨੂੰ ਮਿਲਦਾ ਹੈ ਕਿ ਕੋਈ ਵਿਅਕਤੀ ਮਰ ਗਿਆ, ਉਹਨੇ ਜਾ ਕੇ ਕਿਤੇ ਹੋਰ ਜਨਮ ਲੈ ਲਿਆ, ਉਹਦਾ ਦੁਬਾਰਾ ਜਨਮ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਤਕਰੀਬਨ ਬੱਚੇ ਦੇ ਰੂਪ ਦੇ ਵਿੱਚ ਹੀ ਹੁੰਦਾ, ਕੋਈ ਕੁਝ ਕੇਸ ਇਹੋ ਜਿਹੇ ਵੀ ਹੈਗੇ ਜਿਹੜੇ ਵੱਡਿਆਂ ਦੇ ਰੂਪ 'ਚ ਹੈ, ਲੇਕਿਨ ਜ਼ਿਆਦਾਤਰ ਬੱਚਿਆਂ ਦੇ ਰੂਪ 'ਚ ਹੁੰਦਾ ਅਤੇ ਉਹ ਬੱਚਾ ਇਸ ਚੀਜ਼ ਦਾ ਦਾਅਵਾ ਕਰਦਾ ਹੁੰਦਾ ਵੀ ਮੇਰਾ ਮਤਲਬ ਫਲਾਨਾ ਪਿੰਡ ਸੀਗਾ, ਮੈਂ ਉੱਥੇ ਐਕਸੀਡੈਂਟ ਨਾਲ ਮਰ ਗਿਆ ਸੀ ਜਾਂ ਮੈਂ ਗੋਲੀ ਨਾਲ ਮ- ਮੇਰੀ ਮੌਤ ਹੋ ਗਈ ਸੀ ਅਤੇ ਵੀ ਮੇਰਾ ਮੇਰਾ ਦੁਬਾਰਾ ਜਨਮ ਹੋਇਆ।
ਹਾਂਜੀ।
ਅਤੇ ਕਈ ਵਾਰੀ ਫਿਰ ਉਹ ਜਦੋਂ ਉਹ ਕੇਸ ਦੇ ਵਿੱਚ ਇਹ ਵੀ ਦਾਅਵੇ ਕੀਤੇ ਜਾਂਦੇ ਵੀ ਉਹਨੇ ਆਪਣੇ ਪਿਛਲੇ ਮਾਂ ਬਾਪ ਨੂੰ ਪਹਿਚਾਣ ਲਿਆ, ਉਹਨੇ ਆਪਣਾ ਘਰ ਪਹਿਚਾਣ ਲਿਆ, ਉਹਨੇ ਆਪਣਾ ਸਮਾਨ ਪਹਿਚਾਣ ਲਿਆ।
ਹਾਂਜੀ। ਹੂੰ ਹੂੰ। ਹੂੰ ਹੂੰ।
ਤਾਂ ਸਰ, ਇਹ ਕੀ ਹੈ ਪੁਨਰ ਜਨਮ? ਕੀ ਇਹਦੇ ਵਿੱਚ ਸੱਚਾਈ ਹੈ? ਕੀ ਵਾਕਿਆ ਪੁਨਰ ਜਨਮ ਹੁੰਦਾ ਹੈ ਜਾਂ ਇਹ ਕਿਸੇ, ਕਿਉਂਕਿ ਤੁਸੀਂ ਮਾਨਸਿਕ ਰੋਗਾਂ ਦੇ ਡਾਕਟਰ ਹੋ, ਮਾਹਰ ਡਾਕਟਰ ਹੋ,
ਹੂੰ ਹੂੰ। ਹੂੰ ਹੂੰ।
ਤਾਂ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਪੁਨਰ ਜਨਮ ਕੀ ਹੈ ਤੇ ਉਹਦੀ ਸੱਚਾਈ ਕੀ ਹੈ ਜੀ।
ਦੇਖੋ, ਸੱਚਾਈ ਤਾਂ ਨਹੀਂ ਹੈਗੀ।
ਅੱਛਾ ਜੀ।
ਹਿੰਦੂ ਮਿਥੋਲੋਜੀ ਮੁਤਾਬਕ ਕਰਮਾਂ ਦਾ ਸਿਧਾਂਤ ਹੈ ਕਿ ਮਤਲਬ ਜਿਹੜੇ ਤੁਸੀਂ ਜਿਹੜਾ ਕੁਛ ਤੁਸੀਂ ਹੁਣ ਭੁਗਤ ਰਹੇ ਹੋ, ਤੁਹਾਡੀ ਜ਼ਿੰਦਗੀ 'ਚ ਹੋ ਰਿਹਾ, ਉਹ ਤੁਹਾਡੇ ਪਿਛਲੇ ਕਰਮਾਂ ਦਾ ਫਲ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੂੰ।
ਇਸ ਨੂੰ ਪੁਨਰ ਜਨਮ ਕਹਿੰਦੇ ਨੇ।
ਹੂੰ।
ਜਦ ਕਿ ਇਹ ਇੱਕ ਦੋ ਧਰਮਾਂ ਦੇ ਵਿੱਚ ਹੀ ਇਹ ਫਿਲਾਸਫੀ ਹੈਗੀ, ਸਾਰੇ ਧਰਮਾਂ ਦੀ ਇਹ ਫਿਲਾਸਫੀ ਵੀ ਨਹੀਂ ਹੈਗੀ।
ਅੱਛਾ ਜੀ।
ਇਸ ਤਰ੍ਹਾਂ ਦੇ ਕੇਸ ਇੰਡੀਆ ਦੇ ਵਿੱਚ ਜਾਂ ਇੰਡੀਅਨ ਦੇ ਇੰਡੀਆ ਦੇ ਜਿਹੜੇ ਨੇਬਰਿੰਗ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਕਾਫੀ ਸਾਰੇ ਰਿਪੋਰਟ ਹੁੰਦੇ ਨੇ।
ਅੱਛਾ ਜੀ। ਠੀਕ ਹੈ ਜੀ।
ਈਵਨ ਯੂਰਪ ਦੇ ਵਿੱਚ ਵੀ, ਅਮਰੀਕਾ ਦੇ ਵਿੱਚ ਵੀ। ਇਹਨਾਂ ਤੇ ਈਵਨ ਰਿਸਰਚ ਵੀ ਹੋਈ ਹੈਗੀ ਹੈ, ਯੂਨੀਵਰਸਿਟੀਆਂ ਦੇ ਵਿੱਚ ਵੀ ਰਿਸਰਚ ਹੋਈ ਹੈਗੀ।
ਅੱਛਾ। ਅੱਛਾ। ਅੱਛਾ ਜੀ।
ਮਤਲਬ ਦੇਖਿਆ ਇਹ ਗਿਆ ਕਿ ਲਗਭਗ ਦੋ ਢਾਈ ਸਾਲ ਦੀ ਉਮਰ ਤੋਂ ਲੈ ਕੇ ਛੇ ਸੱਤ ਸਾਲ ਦੀ ਉਮਰ ਤੱਕ ਦੇ ਬੱਚੇ ਅਚਾਨਕ ਕੁਛ ਅਬਨੋਰਮਲ ਬਿਹੇਵ ਸ਼ੁਰੂ ਕਰ ਦਿੰਦੇ ਨੇ, ਕੁਛ ਊਟ ਪਟਾਂਗ ਬੋਲਣਾ ਸ਼ੁਰੂ ਕਰ ਦਿੰਦੇ ਨੇ, ਜਿਵੇਂ ਕਿ ਮੈਂ ਤੁਹਾਡਾ ਲੜਕਾ ਨਹੀਂ, ਮੇਰਾ ਤਾਂ ਕੋਈ ਹੋਰ ਦੇਸ਼ ਹੈ, ਮੈਂ ਤਾਂ ਕੋਈ ਹੋਰ ਬੰਦਾ, ਮੇਰਾ ਕੋਈ ਹੋਰ ਘਰ ਹੈ, ਇੱਦਾਂ ਦੀਆਂ ਗੱਲਾਂ।
ਹੂੰ। ਅੱਛਾ ਜੀ। ਅੱਛਾ ਜੀ। ਹੂੰ। ਹੂੰ।
ਸ਼ੁਰੂਆਤ ਇੱਥੋਂ ਹੁੰਦੀ ਹੈ।
ਹੂੰ।
ਇਸ ਨੂੰ ਇਹ ਮੰਨ ਲਿਆ ਜਾਂਦਾ ਕਿ ਇਹ ਪੁਨਰ ਜਨਮ ਹੈ, ਜਦ ਕਿ ਇਹ ਇੱਕ ਨਿਊਰੋਲੋਜੀਕਲ ਸਾਈਕੋਲੋਜੀਕਲ ਇੱਕ ਬੱਚੇ ਦੀ ਕੰਡੀਸ਼ਨ ਹੈ, ਹਨਾ, ਇੱਕ ਮਾਨਸਿਕ ਕੰਡੀਸ਼ਨ ਹੈ ਜਿਹਦੇ ਵਿੱਚ ਬੱਚਾ ਇੱਦਾਂ ਦੀਆਂ ਗੱਲਾਂ ਕਰਦਾ ਹੈਗਾ।
ਅੱਛਾ।
ਇਨ ਰਿਐਲਿਟੀ ਇਹ ਨਾ ਤਾਂ ਇਹ ਹੋ ਸਕਦਾ ਹੈਗਾ ਕਿ ਬੰਦਾ ਇੱਕ ਥਾਂ ਤੋਂ ਮਰੇ, ਦੂਜੇ ਥਾਂ ਤੇ ਜੰਮੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜਿੰਨੇ ਵੀ ਕੇਸਾਂ ਦੀ ਇੱਦਾਂ ਦੀ ਪੜਤਾਲ ਕੀਤੀ ਗਈ ਹੈ ਇੰਡੀਆ ਦੇ ਵਿੱਚ ਵੀ, ਇੱਥੇ ਵੀ ਇੰਡੀਆ ਦੇ ਵਿੱਚ ਵੀ ਕੁਛ ਰਿਸਰਚਰਾਂ ਵੱਲੋਂ ਪੜਤਾਲ ਕੀਤੀ ਗਈ ਹੈ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇੱਦਾਂ ਦੇ ਕੇਸਾਂ ਦੀ ਪੜਤਾਲ ਕੀਤੀ ਗਈ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਕੋਈ ਵੀ ਕੇਸ ਇੱਦਾਂ ਦਾ ਪ੍ਰੂਵ ਨਹੀਂ ਹੁੰਦਾ। ਬਹੁਤੇ ਕੇਸਾਂ ਦੇ ਵਿੱਚ ਜਾਂ ਤਾਂ ਕੋਈ ਫਰਾਡ ਨਿਕਲਦਾ, ਜਾਂ ਬੱਚਾ ਮਾਨਸਿਕ ਰੋਗੀ ਨਿਕਲਦਾ, ਤੇ ਜਾਂ ਉਹ ਇੱਧਰੋਂ ਉੱਧਰੋਂ ਜੋੜੀਆਂ ਜੋੜ ਜੜਾਈਆਂ ਗੱਲਾਂ, ਕਹਾਣੀਆਂ ਬੇਸਡ, ਜਿੱਦਾਂ ਦੀਆਂ ਸਾਡੇ ਕਲਚਰ ਦੇ ਵਿੱਚ ਕਹਾਣੀਆਂ ਨੇ ਕਿ ਇੱਕ ਪੁਨਰ ਜਨਮ ਹੁੰਦਾ ਤੇ ਇੱਕ ਇਹ ਹੁੰਦਾ, ਤੇ ਜਿਵੇਂ ਜਿਵੇਂ ਪੁਨਰ ਜਨਮ ਨੂੰ ਧਰਮਾਂ ਨੇ ਡਿਸਕ੍ਰਾਈਬ ਕੀਤਾ ਹੋਇਆ ਨਾ ਪੁਰਾਣੇ ਜ਼ਮਾਨੇ ਦੇ ਵਿੱਚ, ਉੱਦਾਂ ਜਿਹੜੀਆਂ ਕਹਾਣੀਆਂ ਲੋਕਾਂ ਵੱਲੋਂ ਘੜ ਲਈਆਂ ਜਾਂਦੀਆਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ।
ਐਂ ਜੇ ਗੱਲ ਕਰ ਸਕਦੇ ਹਾਂ ਆਪਾਂ ਵੀ ਜਿੱਦਾਂ ਦੀਆਂ ਕਹਿਤੀਆਂ ਉੱਦਾਂ ਦੀਆਂ ਲੋਕਾਂ ਨੇ ਘੜ ਲਈਆਂ।
ਇਹ
ਇਨ ਰਿਐਲਿਟੀ ਪੁਨਰ ਜਨਮ ਕੁਛ ਨਹੀਂ ਹੈਗਾ ਜੀ।
ਇਹ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ ਵੀ ਇੱਕ ਮਾਨਸਿਕ ਰੋਗ ਹੈ, ਦੋ ਢਾਈ ਸਾਲ ਦੇ ਬੱਚੇ ਤੋਂ ਲੈ ਕੇ ਛੇ ਸੱਤ ਸਾਲ ਤੱਕ ਦੇ ਬੱਚੇ ਦਾ ਮਤਲਬ ਹੁੰਦਾ ਹੈਗਾ।
ਹਾਂਜੀ,
ਕੀ ਫਿਰ ਉਸ ਤੋਂ ਬਾਅਦ ਬੱਚਾ ਜਿਹੜਾ, ਪਹਿਲੇ ਤਾਂ ਸਾਨੂੰ ਇਹ ਦੱਸੋ ਤੁਸੀਂ ਵੀ ਕੀ ਇਹ ਮਾਨਸਿਕ ਰੋਗ ਹੈ, ਜੇ ਮਾਨਸਿਕ ਰੋਗ ਹੈ ਤਾਂ ਕਿਹੜਾ ਰੋਗ ਹੈਗਾ? ਦੂਜੀ ਗੱਲ ਹੈ ਫਿਰ ਬੱਚਾ ਕੀ ਆਪਣੇ ਆਪ ਠੀਕ ਹੋ ਜਾਂਦਾ ਜਾਂ ਉਹਦਾ ਕੋਈ ਟਰੀਟਮੈਂਟ ਦੀ ਲੋੜ ਪੈਂਦੀ ਹੈਗੀ?
ਦੇਖੋ, ਜਿੰਨੇ ਕੁ ਕੇਸਾਂ ਦੇ ਉੱਤੇ ਰਿਸਰਚ ਹੋਈ ਹੈ ਨਾ, ਬੱਚਾ ਅਕਸਰ ਤਿੰਨ ਚਾਰ ਸਾਲ ਦੀ ਉਮਰ ਦੇ ਵਿੱਚ ਇੱਦਾਂ ਦੀਆਂ ਗੱਲਾਂ ਕਰਦਾ ਹੈਗਾ ਤੇ ਸੱਤ ਅੱਠ ਸਾਲ ਦੀ ਉਮਰ ਦੇ ਵਿੱਚ ਬੰਦ ਕਰ ਦਿੰਦਾ ਹੈਗਾ।
ਹਾਂਜੀ। ਹਾਂਜੀ। ਉਹਦੀ ਵਜ੍ਹਾ ਕੀ ਸਰ?
ਮਤਲਬ ਇੱਕ ਇੱਕ ਚਾਈਲਡਹੁੱਡ ਇੱਕ ਚਾਈਲਡਹੁੱਡ ਨਿਊਰੋਲੋਜੀਕਲ ਕੰਡੀਸ਼ਨ ਹੈ, ਆਪਾਂ ਇਹਨੂੰ ਬਿਮਾਰੀ ਤਾਂ ਨਹੀਂ ਕਹਿ ਸਕਦੇ, ਇੱਕ ਕੰਡੀਸ਼ਨ ਹੈ ਚਾਈਲਡਹੁੱਡ, ਜਿਹਦੇ ਵਿੱਚ ਨਾ ਬੱਚਾ ਇੱਕ ਓਪਰਾਪਣ ਮਹਿਸੂਸ ਕਰਦਾ ਹੈ, ਇੱਕ ਡ੍ਰੀਮੀ ਸਟੇਜ ਦੇ ਵਿੱਚ ਜਾਂਦਾ ਹੈਗਾ।
ਓਕੇ। ਓਕੇ।
ਇਹ ਦਸ ਵੀਹ ਵੀਹ ਤੀਹ ਹਜ਼ਾਰ ਦੇ ਵਿੱਚੋਂ ਇੱਕ ਬੱਚਾ ਹੋਣ ਦੇ ਇੱਦਾਂ ਦੇ ਚਾਂਸ ਨੇ।
ਓਕੇ।
ਅਮਰੀਕਾ ਦੀ ਵਰਜੀਨੀਆ ਯੂਨੀਵਰਸਿਟੀ ਦੇ ਵਿੱਚ ਇਸ ਤੇ ਕਾਫੀ ਜ਼ਿਆਦਾ ਰਿਸਰਚ ਹੋਈ ਹੈਗੀ।
ਅੱਛਾ ਜੀ।
ਇੱਕ ਅਮਰੀਕਾ ਦੀ ਵਰਜੀਨੀਆ ਯੂਨੀਵਰਸਿਟੀ ਦੇ ਵਿੱਚ ਇੱਕ ਸਾਇੰਟਿਸਟ ਨੇ ਕੋਈ ਲਗਭਗ ਅੱਡ ਅੱਡ ਕੰਟਰੀਜ਼ ਦੇ ਵਿੱਚੋਂ ਪੱਚੀ ਸੌ ਕੇਸ ਇੱਦਾਂ ਦੇ ਕਲੈਕਟ ਕਰਕੇ ਉਹ ਉਹ ਡਾਟੇ ਨੂੰ ਐਨਾਲਾਈਜ਼ ਕੀਤਾ ਕਿ ਸਾਰਾ ਕੁਛ ਕੀ ਹੈਗਾ।
ਅੱਛਾ ਜੀ। ਅੱਛਾ ਜੀ। ਓਕੇ। ਓਕੇ।
ਮਤਲਬ ਉਹਦਾ ਜਿਹੜਾ ਰਿਸਰਚ ਦਾ ਨਿਚੋੜ ਸੀ ਉਹ ਇਹ ਸੀ ਕਿ ਇਹ ਬਹੁਤੇ ਜਿਹੜੇ ਅੱਸੀ ਪਰਸੈਂਟ ਕੇਸ ਨੇ ਉਹਨਾਂ ਕੰਟਰੀ ਦੇ ਵਿੱਚੋਂ ਰਿਪੋਰਟ ਹੋਏ ਨੇ ਜਿਹੜੇ ਕੰਟਰੀ ਦੇ ਵਿੱਚ ਉਹ ਧਰਮ ਨੇ ਜਿਹੜੇ ਧਰਮਾਂ ਦੀ ਥਿਊਰੀ ਮੁਤਾਬਕ ਪੁਨਰ ਜਨਮ ਹੁੰਦਾ ਹੈ, ਕਰਮਾਂ ਦਾ ਸਿਧਾਂਤ ਹੈ, ਮਤਲਬ ਜਿਵੇਂ ਹਿੰਦੂ ਧਰਮ ਹੈ, ਬੁੱਧ ਧਰਮ ਹੈ, ਜੈਨ ਧਰਮ ਹੈ, ਹੈ ਨਾ, ਇਹ ਇਹ ਧਰਮਾਂ ਇਹ ਧਰਮ ਜਿਹੜੇ ਕੰਟਰੀਜ਼ ਦੇ ਵਿੱਚ ਨੇ ਮੈਕਸੀਮਮ ਕੇਸ ਉਹਨਾਂ ਕੰਟਰੀਜ਼ ਦੇ ਵਿੱਚ ਹੀ ਰਿਪੋਰਟ ਹੋਏ ਨੇ।
ਹਾਂਜੀ। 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 ਹੂੰ।
ਤੇ ਜਿਹੜੇ ਕੰਟਰੀਜ਼ ਦੇ ਵਿੱਚ ਇਹ ਧਰਮ ਨਹੀਂ ਜਾਂ ਉਹ ਧਰਮ ਨੇ ਜਿਹੜੇ ਧਰਮ ਪੁਨਰ ਜਨਮ ਦੇ ਵਿੱਚ ਜਾਂ ਕਰਮਾਂ ਦੇ ਸਿਧਾਂਤ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਜਿਵੇਂ ਮੁਸਲਿਮ ਧਰਮ ਹੈਗਾ, ਤਾਂ ਹੁਣ ਕਿੰਨੇ ਮੁਸਲਿਮ ਕੰਟਰੀਜ਼ ਨੇ, ਮੁਸਲਿਮ ਕੰਟਰੀਜ਼ ਦੇ ਵਿੱਚੋਂ ਇਹ ਕੇਸ ਨਹੀਂ ਰਿਪੋਰਟ ਹੋਏ ਜਾਂ ਬਹੁਤ ਘੱਟ ਰਿਪੋਰਟ ਹੁੰਦੇ ਨੇ ਜਾਂ ਹੁੰਦੇ ਹੀ ਨਹੀਂ।
ਹਾਂਜੀ। ਹੂੰ। ਓਕੇ। ਓਕੇ।
ਕਿਉਂ? ਕਿਉਂਕਿ ਉੱਥੋਂ ਦੇ ਲੋਕਾਂ ਦਾ ਉਹ ਤਾਂ ਪੁਨਰ ਜਨਮ ਕਰਮਾਂ ਦਾ ਸਿਧਾਂਤ ਹੀ ਨਹੀਂ ਹੈਗਾ ਉਹਨਾਂ ਦਾ।
ਹੈ ਨਾ।
ਓਕੇ।
ਉਹਨਾਂ ਦਾ ਤਾਂ ਇਹ ਹੈਗਾ ਵੀ ਸਾਰੇ ਮੁਰਦੇ ਇੱਕ ਦਿਨ ਕਿਆਮਤ ਆਊਗੀ, ਉਸ ਦਿਨ ਉੱਠ ਖੜਨਗੇ। ਮਤਲਬ ਬੰਦਾ ਇੱਕ ਵਾਰੀ ਮਰਨ ਤੋਂ ਬਾਅਦ ਦੁਬਾਰੇ ਤਾਂ ਜੰਮਦਾ ਹੀ ਨਹੀਂ ਉਹਨਾਂ ਮੁਤਾਬਕ।
ਅੱਛਾ ਜੀ।
ਹਿੰਦੂ ਧਰਮ ਮੁਤਾਬਕ, ਜੈਨ ਧਰਮ ਮੁਤਾਬਕ, ਬੁੱਧ ਧਰਮ ਮੁਤਾਬਕ ਬੰਦਾ ਦੁਬਾਰੇ ਜੰਮਦਾ।
ਅੱਛਾ ਜੀ।
ਸੋ ਇਹਨਾਂ ਧਰਮਾਂ ਦੇ ਵਿੱਚ ਹੀ ਇਹ ਰਿਕਾਰਡ ਹੋਏ ਨੇ।
ਅੱਛਾ ਜੀ। ਅੱਛਾ ਜੀ।
ਦੂਸਰਾ, ਇਹਦੇ ਪਿੱਛੇ ਕੋਈ ਵੀ ਸਾਇੰਟੀਫਿਕ ਗਰਾਊਂਡ ਨਹੀਂ ਲੱਭਦੀ।
ਅੱਛਾ ਜੀ।
ਜਦੋਂ ਇੱਦਾਂ ਦਾ ਕੋਈ ਕੇਸ ਰਿਪੋਰਟ ਹੁੰਦਾ, ਉਹਨੂੰ ਖੜਾਉਣ ਵਾਸਤੇ ਕੋਈ ਥਿਊਰੀ ਨਹੀਂ ਹੈਗੀ, ਕੋਈ ਸਾਇੰਟੀਫਿਕ ਸਿਧਾਂਤ ਨਹੀਂ ਹੈਗਾ।
ਅੱਛਾ ਜੀ।
ਮਤਲਬ ਅਲਟੀਮੇਟਲੀ ਇਹਦੇ ਪਿੱਛੇ ਇਹੀ ਕਿਹਾ ਜਾਂਦਾ ਹੈ ਕਿ ਵੀ ਜਿਹੜੀ ਇਹ ਹਿੰਦੂ ਮਿਥੋਲੋਜੀ ਹੈਗੀ ਉਹਦੇ ਮੁਤਾਬਕ ਮੰਨਿਆ ਜਾ ਸਕਦਾ, ਪਰ ਕਿਸੇ ਸਾਇੰਟੀਫਿਕ ਪ੍ਰੂਫ ਦੇ ਮੁਤਾਬਕ ਨਹੀਂ ਮੰਨਿਆ ਜਾ ਸਕਦਾ।
ਅੱਛਾ ਜੀ। ਹਾਂਜੀ।
ਕਿੰਨੀਆਂ ਹੀ ਗੱਲਾਂ ਇਹਦੇ ਮਤਲਬ ਇਹਦੇ ਪ੍ਰੂਫ ਵਜੋਂ ਵੀ ਇਹ ਨਹੀਂ ਹੋ ਸਕਦਾ, ਕਿੰਨੇ ਤਰ੍ਹਾਂ ਦੀਆਂ ਗੱਲਾਂ ਨੇ।
ਠੀਕ ਹੈ ਜੀ।
ਜਿਵੇਂ ਬਹੁਤੇ ਕੇਸਾਂ ਦੇ ਵਿੱਚ, ਈਵਨ ਨੱਬੇ ਪਰਸੈਂਟ ਕੇਸਾਂ ਦੇ ਵਿੱਚ, ਪਚਾਨਵੇਂ ਪਰਸੈਂਟ ਕੇਸਾਂ ਦੇ ਵਿੱਚ, ਉਹ ਸਟੱਡੀਜ਼ ਦੀ ਗੱਲ ਕਰਦਾ ਮੈਂ, ਇਹ ਦੇਖਿਆ ਗਿਆ ਕਿ ਜਿੰਨੇ ਵੀ ਬੱਚੇ ਇੱਦਾਂ ਦੀਆਂ ਗੱਲਾਂ ਕਰਦੇ ਆ, ਜਿੰਨੇ ਪੁਨਰ ਜਨਮ ਦੇ ਕੇਸ ਹੋਏ ਆ ਜਾਂ ਲੋਕਾਂ ਨੇ ਬਣਾਏ ਆ, ਉਹ ਸਾਰੇ ਨਾ ਸੇਮ ਕੰਟਰੀ ਦੇ ਵਿੱਚ ਹੀ ਨੇ, ਲਗਭਗ ਸੇਮ ਕੰਟਰੀ ਦੇ ਵਿੱਚ ਹੀ, ਜਾਂ ਬਹੁਤੇ ਤਾਂ ਨੇੜੇ ਤੇੜੇ ਹੀ, ਵੀਹ ਤੀਹ ਪੰਜਾਹ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ।
ਹਾਂਜੀ। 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 ਡਾ ਡਾਕਟਰ ਸਾਹਿਬ, ਤੁਹਾਡੀ ਤੁਹਾਡੀ ਗੱਲ ਵਿਚਾਲੇ ਹੈ ਜੀ, ਇੱਕ ਇਹ ਵੀ ਚੀਜ਼ ਆਉਂਦੀ ਹੈਗੀ ਹੈ ਕਿ ਮਤਲਬ ਜਿਵੇਂ ਕਿਸੇ ਨੇ ਪੁਨਰ ਜਨਮ ਵਾਲੇ ਨੇ ਕਹਿ ਤਾ ਵੀ ਮੇਰੀ ਗੋਲੀ ਲੱਗ ਕੇ ਮੌਤ ਹੋਈ ਸੀਗੀ, ਅਤੇ ਉਹਦਾ ਇਹ ਵੀ ਦਾਅਵਾ ਕੀਤਾ ਜਾਂਦਾ ਵੀ ਉਹਦੇ ਗੋਲੀ ਦੇ ਨਿਸ਼ਾਨ ਵੀ ਹੈਗੇ ਆ ਸਰੀਰ 'ਤੇ, ਜਿਹੜਾ ਜਿਹੜਾ ਦੁਬਾਰਾ ਜਨਮ ਹੈ।
ਮਤਲਬ ਜਿਵੇਂ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ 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 ਬਰਥ ਮਾਰਕ ਉਹਨੂੰ ਕਿਹਾ ਜਾਂਦਾ ਹੈ।
ਉਹ ਉਹ ਕੀ ਚੀਜ਼ ਹੁੰਦੀ ਹੈ ਸਰ?
ਉਹ ਬਰਥ ਮਾਰਕ ਵੀ ਦੇਖੋ, ਇਹ ਚਾਰ ਪੰਜ ਚੀਜ਼ਾਂ ਹੀ, ਇਹੀ ਮੈਂ ਗੱਲਾਂ ਕਰਦਾ ਸੀ ਕਿ ਇੱਕ ਤਾਂ ਜਿਹੜੇ ਜਿੰਨੇ ਵੀ ਇਹ ਕੇਸ ਨੇ, ਇਹ ਨੇੜੇ ਤੇੜੇ ਜਿੱਥੇ ਪੈਦਾ ਹੋਏ ਨੇ, ਜੰਮੇ ਨੇ, ਉਹਦੇ ਕਿਤੇ ਨੇੜੇ ਤੇੜੇ ਦੀ ਉਹਨਾਂ ਦੀ ਮੌਤ ਹੋਈ ਹੁੰਦੀ ਹੈਗੀ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਐਂ ਨਹੀਂ ਹੈਗਾ ਵੀ ਕੋਈ ਅਫਰੀਕਾ 'ਚ ਜੰਮਿਆ ਤੇ ਉਹ ਨੇਪਾਲ 'ਚ ਮਰਿਆ, ਜਾਂ ਹਨਾ ਅਫਰੀਕਾ ਦੇ ਵਿੱਚ ਜੰਮ ਪਿਆ ਕੋਈ ਇੰਡੀਆ ਦਾ ਮਰਿਆ, ਵੀ ਉਹ ਇੰਡੀਆ 'ਚੋਂ ਅਫਰੀਕਾ 'ਚ ਕੋਈ ਬੱਚਾ ਜੰਮਿਆ ਤੇ ਉਹ ਦੱਸੀ ਜਾਂਦਾ ਵੀ ਮੈਂ ਤਾਂ ਪਹਿਲਾਂ ਪੰਜਾਬ ਦੇ ਵਿੱਚ ਸੀ, ਇੱਦਾਂ ਦਾ ਇੱਕ ਵੀ ਕੋਈ ਕੇਸ ਨਹੀਂ ਰਿਪੋਰਟ ਹੋਇਆ।
ਹਾਂਜੀ। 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 ਹਾਂਜੀ।
ਜਾਂ ਕੋਈ ਦੱਸੀ ਜਾਂਦਾ ਹੋਵੇ ਵੀ ਮੈਂ ਕਿਸੇ ਹੋਰ ਦੇਸ਼ ਦੇ ਵਿੱਚ ਸੀ, ਦੂਰ ਦੁਰਾਡੇ ਦੇ ਵਿੱਚ, ਜਾਂ ਪੁਨਰ ਜਨਮ ਵਜੋਂ ਕੋਈ ਅਨੋਖੀ ਭਾਸ਼ਾ ਬੋਲਦਾ ਹੋਵੇ ਜਿਹੜੀ ਭਾਸ਼ਾ ਸਮਝ ਨਾ ਆਉਂਦੀ ਹੋਵੇ, ਕਿਉਂਕਿ ਭਾਸ਼ਾ ਤਾਂ ਤੁਹਾਨੂੰ ਪਤਾ ਕਿ ਵੀਹ ਤੀਹ ਕਿਲੋਮੀਟਰ ਬਾਅਦ ਬਦਲ ਜਾਂਦੀ ਹੈਗੀ।
ਹਾਂਜੀ। ਹਾਂਜੀ। ਹਾਂ ਹਰ ਹਾਂ ਹਰ ਦੀ।
ਤੇ ਹੁਣ ਹਰ ਦੇਸ਼ ਦੀ, ਇੱਕ ਇੱਕ ਦੇਸ਼ ਦੇ ਵਿੱਚ ਵੀਹ ਵੀਹ ਤੀਹ ਤੀਹ ਭਾਸ਼ਾਵਾਂ ਨੇ, ਇੰਡੀਆ ਦੇ ਵਿੱਚ ਤਾਂ ਸੈਂਕੜੋਂ ਭਾਸ਼ਾਵਾਂ ਨੇ।
ਹਾਂਜੀ। ਹਾਂਜੀ।
ਕੋਈ ਇੱਦਾਂ ਦਾ ਨਹੀਂ ਮਿਲਿਆ, ਪੰਜਾਬ ਦੇ ਵਿੱਚ ਸੈਂਕੜੋਂ ਕੇਸ ਰਿਪੋਰਟ ਹੋ ਚੁੱਕੇ ਨੇ, ਪਰ ਕੋਈ ਇੱਦਾਂ ਦਾ ਨਹੀਂ ਮਿਲਿਆ ਕਿ ਜਿਹੜਾ ਤਾਮਿਲ ਬੋਲਦਾ ਹੋਵੇ ਜਾਂ ਕੇਰਲ ਬੋਲਦਾ ਹੋਵੇ, ਹੈ ਨਾ, ਜਾਂ ਕੋਈ ਆਂਧਰਾ ਪ੍ਰਦੇਸ਼ ਦੀ ਜਾਂ ਕਿਸੇ ਹੋਰ ਸਟੇਟ ਦੀ ਭਾਸ਼ਾ ਬੋਲਦਾ ਹੋਵੇ, ਇੱਦਾਂ ਦਾ ਕੋਈ ਨਹੀਂ ਮਿਲਿਆ।
ਹਾਂਜੀ। ਅੱਛਾ ਜੀ। ਠੀਕ। ਹਾਂ।
ਇੱਕ ਜਿਹੜੀ ਬਹੁਤ ਇੰਪੋਰਟੈਂਟ ਗੱਲ ਹੈਗੀ ਨਾ, ਜਿਹੜੀ ਕਰਮਾਂ ਦਾ ਸਿਧਾਂਤ ਹੈਗਾ, ਉਹਦੇ ਵਿੱਚ ਇਹ ਹੈਗਾ ਵੀ ਤੁਸੀਂ ਚੁਰਾਸੀ ਲੱਖ ਜੂਨ ਭੁਗਤਦੇ ਹੋ, ਮਰ ਕੇ ਕਦੇ ਤੁਹਾਡੇ ਕਰਮਾਂ ਮੁਤਾਬਕ ਤੁਹਾਨੂੰ ਕੋਈ ਜਨਮ ਮਿਲਦਾ, ਕਦੇ ਕੋਈ ਜਨਮ ਮਿਲਦਾ, ਕਦੇ ਕੋਈ ਜਨਮ ਮਿਲਦਾ।
ਹਾਂਜੀ। ਹਾਂਜੀ।
ਮਤਲਬ ਜੇ ਇਹ ਥਿਊਰੀ ਨੂੰ ਆਪਾਂ ਸੱਚ ਮੰਨ ਲਈਏ, ਇਹਦਾ ਮਤਲਬ ਆਪਾਂ ਪਿਛਲੇ ਜਨਮ ਦੇ ਵਿੱਚ ਕੁਛ ਹੋਰ ਸੀਗੇ, ਕੋਈ ਜੰਗਲੀ ਜਾਨਵਰ ਹੋਵਾਂਗੇ, ਕੁਛ ਹੋਵਾਂਗੇ, ਕੋਈ ਸਮੁੰਦਰੀ ਜਾਨਵਰ ਹੋਵਾਂਗੇ, ਪਤਾ ਨਹੀਂ।
ਹਾਂਜੀ। ਹਾਂ, ਕੋਈ ਪੰਛੀ ਹੋਵਾਂਗੇ।
ਅੱਜ ਤੱਕ ਇੱਕ ਸਿੰਗਲ ਕੇਸ ਨੇ ਵੀ ਇੰਟਰਸਪੀਸੀਸ ਨਹੀਂ ਹੋਇਆ ਇਹ ਨਹੀਂ ਕਿਹਾ ਕਿ ਵੀ ਮੈਂ ਪਿਛਲੇ ਜਨਮ ਦੇ ਵਿੱਚ ਮੈਂ ਫਲਾਨਾ ਜਾਨਵਰ ਸੀ ਤੇ ਮੈਂ ਫਲਾਣੇ ਜੰਗਲਾਂ ਦੇ ਵਿੱਚ ਰਹਿੰਦਾ ਹੁੰਦਾ ਸੀ ਜਾਂ ਮੈਂ ਫਲਾਣੇ ਸਮੁੰਦਰਾਂ ਦੇ ਵਿੱਚ ਰਹਿੰਦਾ ਹੁੰਦਾ ਸੀ।
ਓਕੇ।
ਇਦਾਂ ਦਾ ਇੱਕ ਵੀ ਕੋਈ ਕੇਸ ਰਿਪੋਰਟ ਨਹੀਂ ਹੋਇਆ ਜਿਹੜਾ ਇੰਟਰ ਸਪੀਸੀਸ ਹੋਵੇ, ਕਿ ਮਤਲਬ ਕਿਸੇ ਹੋਰ ਸਪੀਸੀਸ ਦੀ ਦੱਸਦਾ ਹੋਵੇ।
ਠੀਕ ਹੈ।
ਉਹ ਦੱਸਦਾ ਵੀ ਇਹੀ ਹੈ, ਮਤਲਬ ਇੰਟਰਜੈਂਡਰ ਵੀ ਨਹੀਂ ਹੋਇਆ।
ਓਕੇ।
ਇਹ ਵੀ ਇਹ ਵੀ ਕਿਸੇ ਨੇ ਨਹੀਂ ਕਿਹਾ, ਕੋਈ ਜਿਹੜੀ ਕੁੜੀ ਇਹ ਗੱਲਾਂ ਦੱਸਦੀ ਹੈ, ਮਤਲਬ ਫੀਮੇਲ ਬੱਚਾ, ਕਿ ਇਹ ਦੱਸਦਾ ਹੋਵੇ ਕਿ ਮੈਂ ਤਾਂ ਪਿਛਲੇ ਜਨਮ ਦੇ ਵਿੱਚ ਫਲਾਣੇ ਦਾ ਮੁੰਡਾ ਹੁੰਦਾ ਸੀ।
ਹਾਂਜੀ,
ਉਹ ਅਕਸਰ ਪਿਛਲੇ ਜਨਮ ਦੀ ਜਿਹੜੀ ਗੱਲ ਦੱਸਦੀ ਆ, ਉਹ ਐਜ਼ ਏ ਫੀਮੇਲ ਹੀ ਦੱਸਦੀ ਹੈ। ਤੇ ਜਿਹੜਾ ਮੁੰਡਾ ਹੈਗਾ ਉਹਨੇ ਇਹ ਨਹੀਂ ਕਿਹਾ ਮੈਂ ਪਿਛਲੇ ਜਨਮ ਦੇ ਵਿੱਚ ਫਲਾਣਿਆਂ ਦੀ ਬਹੂ ਹੁੰਦੀ ਸੀ।
ਓਕੇ।
ਉਹਨੇ ਵੀ ਇਹੀ ਕਿਹਾ ਮੈਂ ਪਿਛਲੇ ਜਨਮ ਦੇ ਵਿੱਚ ਫਲਾਣੇ ਦਾ ਮੁੰਡਾ ਹੁੰਦਾ ਸੀ। ਨਾ ਤਾਂ ਇਹ ਇੰਟਰਜੈਂਡਰ ਹੈ, ਨਾ ਇਹ ਇੰਟਰ ਸਪੀਸੀਸ ਹੈ, ਨਾ ਇਹ ਡਿਫਰੈਂਟ ਕੋਈ ਲੈਂਗੁਏਜ ਦਾ ਬੰਦਾ ਵੀ ਕਿਸੇ ਹੋਰ ਕੰਟਰੀ ਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ।
ਹਾਂਜੀ।
ਇੱਕ ਹੈਗਾ ਵੀ ਇਹ ਸਿਰਫ ਚਾਈਲਡਹੁੱਡ ਦੇ ਵਿੱਚ ਹੀ ਹੁੰਦਾ ਹੈ। ਬਰਥ ਮਾਰਕ ਦੀ ਅਕਸਰ ਗੱਲ ਕੀਤੀ ਜਾਂਦੀ ਹੈ ਜਿਹੜੀ ਤੁਸੀਂ ਪੁੱਛ ਰਹੇ ਸੀ, ਕਿ ਉਹਦੇ ਗੋਲੀ ਦਾ ਨਿਸ਼ਾਨ ਲੱਗਿਆ ਹੋਇਆ ਸੀ।
ਹਾਂਜੀ, ਹਾਂਜੀ।
ਤੇ ਉਹਦੇ ਕੱਟਣ ਦਾ ਨਿਸ਼ਾਨ ਲੱਗਿਆ ਹੋਇਆ
ਹਾਂ, ਮੰਨ ਲਓ ਜਿਵੇਂ ਐਕਸੀਡੈਂਟ ਦਾ ਜਾਂ ਹੋਰ ਕਿਸੇ ਦਾ ਕੱਟਣ ਦਾ ਨੁਕਸਾਨ,
ਐਕਸੀਡੈਂਟ ਦਾ ਜਾਂ ਕੁਝ ਹੋਰ, ਹੈ ਨਾ।
ਹਾਂਜੀ ਹਾਂਜੀ।
ਹੁਣ ਇਦਾਂ ਦਾ ਕੁਝ ਨਹੀਂ। ਹੁਣ ਤੁਸੀਂ ਦੇਖੋ ਵੀ ਯੁੱਧਾਂ ਦੇ ਵਿੱਚ ਕਿੰਨੇ ਬੰਦਿਆਂ ਦੇ ਗਲ ਕੱਟੇ ਜਾਂਦੇ ਸੀ ਹੁੰਦੇ, ਕੋਈ ਇਦਾਂ ਦਾ ਬੱਚਾ ਨਹੀਂ ਜੰਮਿਆ ਵੀ ਜਿਹਦੇ ਗਲ ਹੀ ਨਾ ਹੋਵੇ।
ਹਾਂਜੀ।
ਹੈ ਨਾ। ਜਾਂ ਜਿਹੜੀ ਥਿਊਰੀ ਵੀ ਹੈਗੀ, ਥਿਊਰੀ ਮੁਤਾਬਕ ਇਹ ਹੈਗਾ ਕਿ ਆਦਮੀ ਦੀ ਬਾਡੀ ਤਾਂ ਇੱਥੇ ਹੀ ਰਹਿ ਜਾਂਦੀ ਹੈ ਕਰਮਾ ਸਿਧਾਂਤ ਮੁਤਾਬਕ, ਤੇ ਆਤਮਾ ਉੱਪਰ ਜਾਂਦੀ ਹੈ।
ਹਾਂਜੀ।
ਉਹ ਆਤਮਾ ਦਾ ਉੱਪਰ ਜਾ ਕੇ ਹਿਸਾਬ ਕਿਤਾਬ ਹੁੰਦਾ ਹੈ।
ਹਾਂਜੀ।
ਉਹ ਹਿਸਾਬ ਕਿਤਾਬ ਮੁਤਾਬਕ ਉਹਨੂੰ ਦੂਜਾ ਜਨਮ ਦਿੱਤਾ ਜਾਂਦਾ ਹੈ, ਅਗਲੀ ਅਗਲੀ ਕਿਸੇ ਹੋਰ ਸਪੀਸੀਜ਼ ਦੇ ਵਿੱਚ ਤੋਰ ਦਿੱਤਾ ਜਾਂਦਾ, ਕਿਸੇ ਹੋਰ ਜੂਨੀ ਦੇ ਵਿੱਚ ਤੋਰ ਦਿੱਤਾ ਜਾਂਦਾ।
ਹਾਂਜੀ।
ਹੁਣ ਜੇ ਬਾਡੀ ਤਾਂ ਇੱਥੇ ਹੀ ਰਹਿ ਗਈ, ਉੱਪਰ ਤਾਂ ਗਈ ਹੈ ਇਕੱਲੀ ਆਤਮਾ।
ਹਾਂਜੀ, ਹਾਂਜੀ।
ਉਹਨਾਂ ਦੀ ਉਹ ਥਿਊਰੀ ਮੁਤਾਬਕ ਇਹ ਹੈਗਾ ਕਿ ਆਤਮਾ ਦਾ ਤਾਂ ਕੋਈ ਸਰੀਰ ਨਹੀਂ ਹੁੰਦਾ, ਆਤਮਾ ਦਾ ਕੋਈ ਰੰਗ ਨਹੀਂ ਹੁੰਦਾ, ਰੂਪ ਨਹੀਂ ਹੁੰਦਾ।
ਹਾਂਜੀ।
ਆਤਮਾ ਅੱਗ ਨਾਲ ਮੱਚਦੀ ਨਹੀਂ, ਆਤਮਾ ਨੂੰ ਵੱਢਿਆ ਨਹੀਂ ਜਾ ਸਕਦਾ, ਟੋਟੇ ਨਹੀਂ ਕੀਤੇ ਜਾ ਸਕਦੇ। ਫਿਰ ਆਤਮਾ ਦੇ ਤਾਂ ਗੋਲੀ ਨਹੀਂ ਵੱਜਦੀ ਨਾ, ਗੋਲੀ ਤਾਂ ਸਰੀਰ ਦੀ ਵੱਜਦੀ ਹੈ ਨਾ।
ਹਾਂਜੀ ਹਾਂਜੀ।
ਫਿਰ ਉਹ ਨਿਸ਼ਾਨ ਕਿੱਥੋਂ ਆ ਗਿਆ? ਮਤਲਬ ਇਦਾਂ ਦੀਆਂ ਸਾਇੰਟੀਫਿਕ ਗੱਲਾਂ ਦਾ ਕੋਈ ਪ੍ਰੂਫ ਨਹੀਂ ਹੈਗਾ।
ਸਰ ਇੱਕ ਗੱਲ ਇਹ ਵੀ ਹੈਗਾ ਵੀ ਜਦੋਂ ਅਕਸਰ ਇਹਨਾਂ ਕੇਸਾਂ ਵਿੱਚ ਇਹ ਵੀ ਗੱਲ ਦੇਖਦੇ ਹਾਂ ਵੀ ਜਿਹੜਾ ਬੱਚਾ ਹੈਗਾ, ਜਦੋਂ ਉਹਨੂੰ ਬੱਚੇ ਨੂੰ ਕਹਿੰਦਾ ਵੀ ਮੇਰਾ ਫਲਾਣੇ ਥਾਂ 'ਤੇ ਜਨਮ ਹੋਇਆ, ਮੈਂ ਉੱਥੇ ਸੀਗਾ ਅਤੇ ਉੱਥੇ ਮੈਂ ਰਹਿੰਦਾ ਸੀ, ਉੱਥੇ ਮੇਰੀ ਮੌਤ ਹੋਈ ਹੈ, ਉਦੋਂ ਕਾਰਨ ਕੋਈ ਵੀ ਦੱਸ ਰਿਹਾ ਉਹ। ਲੇਕਿਨ ਜਦੋਂ ਉੱਥੇ ਬੱਚੇ ਨੂੰ ਲੈ ਕੇ ਜਾਇਆ ਜਾਂਦਾ ਤਾਂ ਉਹ ਬੱਚਾ ਕਹਿ ਇਹ ਵੀ ਦਾਅਵਾ ਕੀਤਾ ਜਾਂਦਾ ਵੀ ਉਹਨੇ ਆਪਣੇ ਮਾਂ ਬਾਪ ਨੂੰ ਪਹਿਚਾਣ ਲਿਆ, ਉਹਨੇ ਰਿਸ਼ਤੇਦਾਰਾਂ ਨੂੰ ਪਹਿਚਾਣ ਲਿਆ, ਉਹਨੇ ਦੋਸਤਾਂ ਨੂੰ ਪਹਿਚਾਣ ਲਿਆ, ਉਹਨੇ ਘਰ ਨੂੰ ਪਹਿਚਾਣ ਲਿਆ। ਇਹ ਕੀ ਇਹ ਕੀ ਕਾਰਨ ਹੈ ਸਰ?
ਇਹ ਨਾ ਸਾਰੀਆਂ ਵੇਗ ਗੱਲਾਂ ਨੂੰ ਪਹਿਚਾਣ ਦਿੱਤੀ ਜਾਂਦੀ ਹੈ। ਜੇ ਤੁਸੀਂ ਕੋਈ ਏਦਾਂ ਦਾ ਕੇਸ ਇਨਵੈਸਟੀਗੇਟ ਕਰੋਗੇ, ਤਾਂ ਜੇ ਤੁਸੀਂ ਉਹਨੂੰ ਵੀਹ ਸਵਾਲ ਪੁੱਛੋਗੇ, ਤਾਂ ਉਹਨੇ ਜਿਹੜੇ ਇੱਕ ਦੋ ਹੂੰ ਹਾਂ ਚ ਡਬਲ ਲੈਂਗੁਏਜ ਦੇ ਵਿੱਚ ਜਵਾਬ ਦਿੱਤੇ ਜਾਂਦੇ ਆ, ਤਾਂ ਉਹਨਾਂ ਨੂੰ ਜੋੜ ਲਿਆ ਜਾਂਦਾ ਹੈ।
ਹਾਂਜੀ, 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 ਓਕੇ।
ਇਦਾਂ ਦਾ ਇੱਕ ਵੀ ਕੇਸ ਨਹੀਂ ਹੋਇਆ ਕਿ ਕਿਸੇ ਬੱਚੇ ਨੇ ਕਿਤੇ ਗਾਈਡ ਕੀਤਾ ਹੋਵੇ ਵੀ ਮੈਂ ਮੇਰਾ ਐਡਰੈਸ ਫਲਾਨਾ ਹੈਗਾ ਤੇ ਮੈਨੂੰ ਉਸ ਥਾਂ ਤੇ ਲੈ ਚੱਲੋ, ਤੇ ਉਹਨੇ ਜਾ ਕੇ ਆਪਣਾ ਘਰ ਪਹਿਚਾਣ ਲਿਆ ਹੋਵੇ, ਆਪਣੇ ਘਰੇ ਆਪੇ ਚਲਾ ਗਿਆ ਹੋਵੇ। ਇਦਾਂ ਦਾ ਕੁਝ
ਨਹੀਂ। ਸਰ ਸਰ ਅਕਸਰ ਦਾਅਵਾ ਕੀਤਾ ਜਾਂਦਾ ਇਸ ਗੱਲ ਦਾ ਜੀ।
ਵੀ ਉਹਨੇ।
ਹਾਂ, ਦਾਅਵਾ ਤਾਂ ਦਾਅਵਾ ਦੇਖੋ, ਜਿਹੜੇ ਦਾਅਵੇਕਾਰ ਨੇ, ਦਾਅਵੇਕਾਰ ਤਾਂ ਇਹ ਕਹਿੰਦੇ ਨੇ ਵੀ ਉਹਨੇ ਸਾਰੀਆਂ ਚੀਜ਼ਾਂ ਪਹਿਚਾਣ ਲਈਆਂ,
ਹਾਂਜੀ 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 ਹਾਂਜੀ
ਹੈ ਨਾ। ਦਾਅਵੇਕਾਰ ਤਾਂ ਇਹ ਕਹਿੰਦੇ ਨੇ ਵੀ ਉਹਨੇ ਸਾਰੇ ਰਿਸ਼ਤੇ ਪਹਿਚਾਣ ਲਏ, ਉਹਨੇ ਪਿੰਡ ਦੇ ਦੋਸਤ ਪਹਿਚਾਣ ਲਏ।
ਹਾਂਜੀ
ਮਤਲਬ ਨਾ ਉਹ ਗੱਲਾਂ ਸਾਰੀਆਂ ਕਿਤੇ ਨਾ ਕਿਤੇ ਬੱਚੇ ਨੂੰ ਸਿਖਾਈਆਂ ਜਾਂਦੀਆਂ ਨੇ।
ਓਕੇ,
ਮਤਲਬ ਐਂ ਸਮਝ ਲਓ ਵੀ ਇਹ ਪੁਨਰ ਜਨਮ ਦੇ ਕੇਸ ਕਿਤੇ ਨਾ ਕਿਤੋਂ ਗਾਈਡ ਕੀਤੇ ਜਾਂਦੇ ਨੇ, ਭਾਵੇਂ ਤਾਂ ਉਹ ਪੇਰੈਂਟਸ ਤੋਂ ਗਾਈਡ ਕੀਤੇ ਜਾਂਦੇ ਨੇ, ਭਾਵੇਂ ਇੱਕ ਫੈਮਿਲੀ ਤੋਂ, ਭਾਵੇਂ ਦੂਜੇ ਫੈਮਿਲੀ ਤੋਂ, ਭਾਵੇਂ ਸਮਾਜ ਤੋਂ।
ਠੀਕ ਹੈ।
ਤੇ ਬਹੁਤੇ ਕੇਸਾਂ ਦੇ ਵਿੱਚ ਤਾਂ ਰਿਸਰਚ ਦੇ ਵਿੱਚ ਵੀ ਇਹ ਆਇਆ ਕਿ ਅਕਸਰ ਅਮੀਰ ਘਰ ਦੇ ਵਿੱਚ ਜੰਮਣ, ਆਪਣਾ ਗਰੀਬ ਘਰ ਦੇ ਵਿੱਚ ਜੰਮਣ ਦਾ, ਜਿਹੜੇ ਜੰਮਣ ਵਾਲੇ ਬੱਚੇ ਨੇ, ਉਹ ਕਿਸੇ ਨੇੜੇ ਦੇ ਅਮੀਰ ਘਰ ਦੇ ਹੋਣ ਦਾ ਮਤਲਬ ਉਹ ਦਾਅਵਾ ਬਣਾਇਆ ਜਾਂਦਾ ਹੈ ਤਾਂ ਜੋ
ਹਾਂਜੀ, ਹਾਂ, ਮਰਨ ਵਾਲਾ ਜਿਹੜੇ ਜਿਹਦੀ ਗਰੀਬ ਘਰ 'ਚ ਮੌਤ ਹੋਈ ਜਿਹੜੇ ਬੱਚੇ ਦੀ।
ਹਾਂ ਮੌਤ ਹੋਈ ਹੁੰਦੀ ਹੈ ਅਮੀਰ ਘਰ ਦੇ ਵਿੱਚੋਂ,
ਹਾਂਜੀ।
ਹੈ ਨਾ, ਤੇ ਜੰਮਦਾ ਉਹ ਗਰੀਬ ਘਰ ਦੇ ਵਿੱਚੋਂ, ਤਾਂ ਜੋ ਪਿਛਲੇ ਜਿਹੜਾ ਉਹਦਾ ਘਰ ਹੈਗਾ ਉਸ ਨੂੰ ਕਹਿ ਕੇ ਉਹਦਾ ਫਾਇਦਾ ਉਠਾਇਆ ਜਾਵੇ।
ਹੂੰ
ਤੇ ਇਹ ਵੀ ਕੇਸ ਰਿਪੋਰਟ ਹੋਈ ਹੁੰਦੀ ਹੈ ਅਮੀਰ ਘਰ ਦੇ ਵਿੱਚੋਂ,
ਹਾਂਜੀ।
ਹੈ ਨਾ, ਤੇ ਜੰਮਦਾ ਉਹ ਗਰੀਬ ਘਰ ਦੇ ਵਿੱਚੋਂ, ਤਾਂ ਜੋ ਪਿਛਲੇ ਜਿਹੜਾ ਉਹਦਾ ਘਰ ਹੈਗਾ ਉਸ ਨੂੰ ਕਹਿ ਕੇ ਉਹਦਾ ਫਾਇਦਾ ਉਠਾਇਆ ਜਾਵੇ।
ਹੂੰ
ਤੇ ਇਹ ਵੀ ਕੇਸ ਰਿਪੋਰਟ ਹੋਈ। ਇਹ ਇਹੀ ਜੀ, ਜੇ ਉਹ ਗਰੀਬ ਘਰ ਦੇ ਵਿੱਚ ਹੈ ਤਾਂ ਪਿਛਲੇ ਫੈਮਿਲੀ ਨੂੰ ਜਿਨ੍ਹਾਂ ਦਾ ਮਰਿਆ ਹੁੰਦਾ, ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਉਹ ਸਾਡਾ ਬੱਚਾ ਹੈਗਾ, ਤਾਂ ਉਹਨੂੰ ਦੇਣ ਦੀ ਕੋਸ਼ਿਸ਼ ਕਰਦੇ ਨੇ, ਉਹ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰਦੇ ਨੇ, ਗਿਫਟਾਂ ਦੇਣ ਦੀ ਕੋਸ਼ਿਸ਼ ਕਰਦੇ ਨੇ, ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਨੇ ਵੀ ਇਹ ਸਾਡਾ ਹੀ ਬੱਚਾ ਹੈਗਾ ਜਿਹੜਾ ਸਾਡੇ ਸਾਡੇ ਉਹ ਮਰਿਆ ਹੈਗਾ ਤੇ ਉਹੀ ਹੈਗਾ, ਉਹਦੀ ਪੜ੍ਹਾਈ ਦਾ ਖਰਚਾ ਅਸੀਂ ਚੱਕਾਂਗੇ, ਉਹ ਗਰੀਬ ਘਰ ਦੇ ਵਿੱਚ ਹੈ।
ਹਾਂਜੀ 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 ਹਾਂਜੀ। ਹੂੰ ਹੂੰ
ਮਤਲਬ ਇਸ ਤਰ੍ਹਾਂ ਦੀਆਂ ਸਟੋਰੀਆਂ ਕਿਤੇ ਨਾ ਕਿਤੇ ਇੱਕ ਦੂਜੇ ਫੈਮਿਲੀ ਦਾ ਫਾਇਦਾ ਉਠਾਇਆ ਜਾਂਦਾ ਹੈਗਾ।
ਹੂੰ ਠੀਕ ਹੈ, ਓਕੇ।
ਇਹੀ ਹੈਗਾ ਜੀ ਅਸਲ ਦੇ ਵਿੱਚ।
ਤੇ ਇੱਕ ਸਰ ਹੋਰ ਦੇਖਣ ਨੂੰ ਮਿਲ ਰਿਹਾ ਅੱਜ ਕੱਲ੍ਹ, ਤੇ ਇੱਕ ਬਹੁਤ ਪਹਿਲਾਂ ਵੀ ਇੱਕ ਚੱਲਦਾ ਹੁੰਦਾ ਸੀਗਾ, ਉਹ ਸ਼ਾਇਦ ਜਿੰਨੀ ਕੁ ਮੇਰੀ ਜਾਣਕਾਰੀ ਹੈ ਜਾਂ ਜਿੰਨਾ ਕੁ ਮੈਨੂੰ ਯਾਦ ਹੈਗਾ ਵੀ ਇੱਕ ਉਹ ਡਾਕਟਰ ਸੀ ਸ਼ਾਇਦ ਕਿ ਸਾਇੰਟਿਸਟ ਸੀਗੀ, ਉਹਨੇ ਵੀ ਇੱਕ ਪ੍ਰੋਗਰਾਮ ਚਲਾਇਆ ਸੀ, ਪਿਛਲੇ ਜਨਮ 'ਚ ਲੈ ਜਾਂਦੀ ਸੀਗੀ ਤੇ ਵੀ ਪਿਛਲੇ ਜਨਮ ਤੱਕ ਉਹ ਦਿਖਾਉਂਦੀ ਹੁੰਦੀ ਸੀਗੀ ਉਹ। ਇੱਕ ਉਸ ਤੋਂ ਬਾਅਦ ਹੁਣ ਹੋਰ ਚੱਲ ਰਿਹਾ ਸਰ ਵੀ ਜਿਹੜੀ ਮਾਨਸਿਕ ਰੋਗਾਂ ਦੀਆਂ ਬਿਮਾਰੀਆਂ ਨੇ ਉਹਨੂੰ ਮਤਲਬ ਦਾਅਵਾ ਕੀਤਾ ਜਾਂਦਾ ਵੀ ਉਹਨੂੰ ਪਿਛਲੇ ਜਨਮ 'ਚ ਲਿਜਾ ਕੇ ਉਹ ਮਾਨਸਿਕ ਰੋਗ ਜਿਹੜੇ ਹੈਗੇ ਉਹਦੇ ਠੀਕ ਕੀਤੇ ਜਾ ਸਕਦੇ।
ਹਾਂਜੀ,
ਕਿੰਨਾ ਕੁ ਸੰਭਵ ਹੈ ਸਰ ਇਹ, ਕਿੰਨੀ ਕੁ ਸੱਚਾਈ ਹੈ?
ਮੈਂ ਵੀ ਮੈਂ ਵੀ ਮੈਂ ਵੀ ਦੇਖੀਆਂ ਇੱਦਾਂ, ਮੈਂ ਵੀ ਦੇਖੀਆਂ ਇੱਦਾਂ ਦੀਆਂ ਵੀਡੀਓਜ਼, ਇੱਦਾਂ ਦੀਆਂ ਐਡਵਰਟਾਈਜ਼ਮੈਂਟਸ।
ਹਾਂਜੀ
ਉਹ ਮੈਂ ਵੀ ਸੋਚ ਰਿਹਾ ਸੀ, ਮੈਂ ਸੋਚ ਰਿਹਾ ਸੀ ਕਿ ਅੱਜ ਕੱਲ੍ਹ ਬਹੁਤੇ ਕੰਮ ਔਨਲਾਈਨ ਹੋਣ ਲੱਗ ਗਏ, ਸਾਰੇ ਕੰਮ ਹੀ, ਤੁਸੀਂ ਸਾਰੇ ਕੰਮ ਹੀ ਔਨਲਾਈਨ, ਤੇ ਜਿਹੜੀਆਂ ਸਾਰੀਆਂ ਠੱਗੀਆਂ ਹੈਗੀਆਂ ਸਾਰੇ ਤਰ੍ਹਾਂ ਦੀਆਂ, ਉਹ ਸਾਰੇ ਤਰ੍ਹਾਂ ਦੀਆਂ ਠੱਗੀਆਂ ਵੀ ਔਨਲਾਈਨ ਹੀ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਈਵਨ ਕੁਛ ਮੈਂ ਦੇਖ ਰਿਹਾ ਸੀ ਬਹੁਤ ਪੜ੍ਹੇ ਲਿਖੇ ਲੋਕਾਂ ਵੱਲੋਂ, ਈਵਨ ਜਿਹੜੇ ਮਾਨਸਿਕ ਇਸ ਫੀਲਡ ਦੇ ਲੋਕ ਨੇ ਜਾਂ ਸਾਈਕੋਲੋਜਿਸਟ ਨੇ,
ਅੱਛਾ ਜੀ। ਹਾਂਜੀ
ਉਹਨਾਂ ਵੱਲੋਂ ਇਹ ਧੰਦਾ ਤੋਰਿਆ ਜਾਂਦਾ ਹੈ।
ਹਾਂਜੀ
ਉਹਨੂੰ ਪੀ ਐਲ ਆਰ ਕਹਿੰਦੇ ਨੇ, Past life regression therapy.
ਹਾਂਜੀ। Okay.
ਕਿ ਆਦਮੀ ਦੀਆਂ ਜਿਹੜੀਆਂ ਹੁਣ ਦੀਆਂ ਮਾਨਸਿਕ ਬਿਮਾਰੀਆਂ ਨੇ ਉਹਨਾਂ ਦਾ ਕਾਰਨ ਪਿਛਲੇ ਜਨਮਾਂ ਦੇ ਵਿੱਚ ਹੈ।
ਅੱਛਾ।
ਤੇ ਉਹ ਕੀ ਕਰਦੇ ਨੇ, ਹਿਪਨੋਟਾਈਜ਼ ਕਰਕੇ ਉਹ ਦਾਅਵਾ ਕਰਦੇ ਨੇ ਕਿ ਆਦਮੀ ਨੂੰ ਅਸੀਂ ਪਿਛਲੇ ਜਨਮ ਦੇ ਵਿੱਚ ਲੈ ਜਾਂਦੇ ਹਾਂ, ਤੇ ਪਿਛਲੇ ਜਨਮ ਦੇ ਵਿੱਚ ਜਾ ਕੇ ਉਹ ਪਿਛਲੇ ਜਨਮ ਦੇ ਵਿੱਚ ਕੋਈ ਐਸੀ ਸਮੱਸਿਆ ਰਹੀ ਹੁੰਦੀ ਹੈ ਜਿਹਦੇ ਕਰਕੇ ਆਦਮੀ ਹੋਣ ਵਾਲੀ ਜ਼ਿੰਦਗੀ ਦੇ ਵਿੱਚ ਦੁਖੀ ਹੈਗਾ, ਤੇ ਉਹਨੂੰ ਉਸ ਸਮੱਸਿਆ ਤੋਂ ਜਾਣੂ ਕਰਵਾ ਕੇ ਜਾਂ ਉਹ ਦਿਖਾ ਕੇ ਤੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ।
ਅੱਛਾ ਜੀ। ਅੱਛਾ ਜੀ। ਹਾਂਜੀ। ਓਕੇ। ਹੂੰ
ਇਦਾਂ ਦੇ ਦਾਅਵੇ ਕੀਤੇ ਜਾ ਸਕਦੇ। ਰਿਐਲਿਟੀ ਕੀ ਹੈਗੀ?
ਹਾਂ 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 ਇਹ ਕਰ ਰਹੇ ਨੇ ਦਾਅਵੇ, ਬਹੁਤ ਚੱਲ ਰਹੇ ਨੇ ਸੋਸ਼ਲ ਮੀਡੀਆ ਤੇ ਅੱਜਕੱਲ੍ਹ, ਦੇਖ ਰਹੇ ਹਾਂ ਵੀਡੀਓ।
ਇਦਾਂ ਦੇ ਦਾਅਵੇ, ਮੈਂ ਵੀ ਇਦਾਂ ਦੀਆਂ ਵੀਡੀਓਜ਼ ਦੇਖੀਆਂ ਹੈਗੀਆਂ।
ਹੂੰ
ਅੱਛਾ, ਉਦੋਂ ਅੱਗੇ ਇਹ ਵੀ ਹੈਗਾ ਅੱਜ ਕੱਲ੍ਹ ਜਿਹੜਾ ਉਹ ਆਨਲਾਈਨ ਠੱਗੀ ਵਾਲਾ ਕੰਮ, ਕਿ ਇਦਾਂ ਦੇ ਹਿਪਨੋਟਿਜ਼ਮ ਤੇ ਇਦਾਂ ਦੀ ਟੈਕਨੀਕ ਕਿ ਵੀ ਅਸੀਂ ਸਿਰਫ ਚਾਰ ਦਿਨਾਂ ਦੇ ਵਿੱਚ ਇਹ ਟੈਕਨੀਕ ਸਿਖਾ ਦਿੰਦੇ ਹਾਂ ਕਿ ਤੁਸੀਂ ਕਿਸੇ ਮਾਨਸਿਕ ਰੋਗੀ ਨੂੰ ਪਿਛਲੇ ਜਨਮ ਦੇ ਵਿੱਚ ਹਿਪਨੋਟਾਈਜ਼ ਕਰਕੇ ਕਿਵੇਂ ਲੈ ਕੇ ਜਾਣਾ ਤੇ ਕਿਵੇਂ ਉਹਦੀਆਂ ਬਿਮਾਰੀਆਂ ਠੀਕ ਕਰਨੀਆਂ ਨੇ, ਕਿ ਤੁਸੀਂ ਇਹਨੂੰ ਚਾਰ ਦਿਨਾਂ 'ਚ ਸਿੱਖ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਪੈਸੇ ਕਮਾ ਸਕਦੇ ਹੋ, ਤੇ ਟ੍ਰੇਨਿੰਗ ਪ੍ਰੋਗਰਾਮ ਆਨਲਾਈਨ ਦਿੱਤੇ ਜਾਂਦੇ ਨੇ।
ਹੂੰ ਹਾਂਜੀ ਹਾਂਜੀ ਹੂੰ ਹੂੰ ਅੱਛਾ ਜੀ ਅੱਛਾ ਜੀ।
ਤਾਂ ਉਹ ਲੱਖਾਂ ਰੁਪਈਆ ਐਂ ਕਮਾ ਰਹੇ ਨੇ। ਮਤਲਬ ਜਿਹੜੇ ਚਲਾਕ ਲੋਕ ਨੇ, ਈਵਨ ਵੈਲ ਕੁਆਲੀਫਾਈਡ ਲੋਕ ਨੇ, ਪੜ੍ਹੇ ਲਿਖੇ ਨੇ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਰਹੇ ਨੇ। ਜਦ ਕਿ ਇਹ ਇੱਕ ਤਰੀਕੇ ਨਾਲ ਮੈਨੂੰ ਤਾਂ ਇਹ ਲੱਗਦਾ ਵੀ ਇਹ ਪੜ੍ਹਿਆ ਲਿਖਿਆ ਲੋਕਾਂ ਵੱਲੋਂ ਕੀਤਾ ਗਿਆ ਫਰਾਡ ਹੈਗਾ।
ਓਕੇ।
ਦੇਖੋ, ਜਿੱਥੋਂ ਤੱਕ ਉਹਦੀ ਸੱਚਾਈ ਹੈਗੀ, ਪਿਛਲਾ ਜਨਮ ਜਦ ਹੁੰਦਾ ਹੀ ਨਹੀਂ ਤੇ ਪਿਛਲੇ ਜਨਮ ਦੇ ਵਿੱਚ ਲਿਜਾਇਆ ਕਿੱਦਾਂ ਜਾਊਗਾ?
ਹੂੰ ਹਾਂਜੀ।
ਹੁਣ ਇਨ ਰਿਐਲਿਟੀ ਇਹ ਹੁੰਦਾ, ਮੈਂ ਵੀ ਕਈ ਵਾਰ ਦੇਖਿਆ ਹੈਗਾ, ਮੈਂ ਵੀ ਕੋਸ਼ਿਸ਼ ਕੀਤੀ, ਪਿਛਲੇ ਜਨਮ ਦੇ ਵਿੱਚ ਬਹੁਤੇ ਲੋਕਾਂ ਨੂੰ ਅਹ ਲਿਜਾਣ ਦਾ ਭੁਲੇਖਾ ਪਾਇਆ ਜਾ ਸਕਦਾ ਹੈਗਾ। ਇਹ ਭੁਲੇਖਾ ਮਤਲਬ ਇਦਾਂ ਦਾ ਕੀਤਾ ਜਾ ਸਕਦਾ।
ਹਾਂ ਸਰ, ਤੁਹਾਡੇ ਕੋਲੇ ਕੇਸ ਆਉਂਦੇ ਨੇ ਮਾਨਸਿਕ ਰੋਗੀਆਂ ਦੇ ਬਹੁਤ, ਤੁਸੀਂ ਠੀਕ ਕਰਦੇ, ਕੀ ਤੁਹਾਡੇ ਕੋਲੇ ਕੋਈ ਇਹੋ ਜਿਹਾ ਕੇਸ ਆਇਆ ਹੈਗਾ ਜਿਹੜਾ ਕੋਈ ਪਿਛਲੇ ਜਨਮ ਦੀ ਗੱਲ ਕਰਦਾ ਹੋਵੇ ਜਾਂ ਕੋਈ ਮਤਲਬ ਉਹਨੂੰ ਇੱਦਾਂ ਦਾ ਕੋਈ ਉਹ ਪਿਆ ਹੋਵੇ?
ਹਾਂਜੀ ਹਾਂ, ਬਿਲਕੁਲ, ਇਦਾਂ ਦਾ ਕੇਸ ਮੈਂ ਦੇਖਿਆ ਹੈਗਾ। ਪਰ ਉਹ ਇਹ ਹੈਗਾ ਵੀ ਜੇ ਤਾਂ ਉਸ ਗੱਲ ਨੂੰ ਪੇਰੈਂਟਸ ਹਾਈਲਾਈਟ ਕਰਨ, ਫਿਰ ਤਾਂ ਉਹ ਕੇਸ ਦੂਜੇ ਦਿਨ ਕੋਈ ਉਹਨੂੰ ਪੱਤਰਕਾਰ ਟੱਕਰ ਜਾਂਦਾ, ਕੋਈ ਉਹਨੂੰ ਆ ਯੂਟਿਊਬਰ ਟੱਕਰ ਜਾਂਦਾ ਹਨਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅੱਜ ਕੱਲ੍ਹ ਪੱਤਰਕਾਰ ਵੀ ਬੜੇ ਬਣੇ ਹੋਏ ਨੇ ਨਾ, ਇਦਾਂ ਦੇ ਸਟੋਰੀਆਂ ਨੂੰ ਭਾਲਦੇ ਰਹਿੰਦੇ ਨੇ।
ਹਾਂ ਹਾਂਜੀ ਹਾਂਜੀ
ਫਿਰ ਉਹ ਐਸੀ ਹਾਈਲਾਈਟ ਕਰਦੇ ਨੇ ਮਸਾਲਾ ਲਾ ਲਾ ਕੇ ਕਿ ਉਹ ਬਾਤ ਦਾ ਬਤੰਗੜ ਬਣ ਜਾਂਦਾ, ਫਿਰ ਉਹ ਪੂਰੇ ਸਮਾਜ ਦੇ ਵਿੱਚ ਉੱਡ ਜਾਂਦੀ ਹੈਗੀ।
ਹਾਂਜੀ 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 ਹਾਂਜੀ।
ਜੇ ਪੇਰੈਂਟਸ ਨਾ ਵਿਸ਼ਵਾਸ ਕਰਦੇ ਹੋਣ ਤਾਂ ਉਹ ਕਿਸੇ ਡਾਕਟਰ ਨੂੰ ਦਿਖਾਉਂਦੇ ਨੇ।
ਹਾਂਜੀ।
ਮੇਰੇ ਕੋਲ ਵੀ ਇੱਕ ਕੇਸ ਇਦਾਂ ਦਾ ਆਇਆ ਵੀ ਡਾਕਟਰ ਸਾਹਿਬ ਇਹ ਇਦਾਂ ਦੀਆਂ ਗੱਲਾਂ ਕਰਦਾ ਸੀਗਾ ਛੋਟਾ ਹੁੰਦਾ, ਕਿ ਵੀ ਮੈਂ ਤਾਂ ਤੁਹਾਡਾ ਮੁੰਡਾ ਹੀ ਨਹੀਂ, ਮੈਂ ਤਾਂ ਕਿਸੇ ਦਾ ਹੋਰ ਮੁੰਡਾ।
ਅੱਛਾ ਅੱਛਾ ਜੀ।
ਅਸੀਂ ਕਹਿੰਦੇ ਦੇਖਿਆ ਵੀ ਇਹ ਕੀ ਇਦਾਂ ਦੀਆਂ ਗੱਲਾਂ ਕਰਦਾ।
ਅੱਛਾ ਜੀ।
ਤਾਂ ਉਦੋਂ ਬਾਅਦ ਦੇਖਿਆ ਇਹ ਕਿ ਵੀ ਉਹ ਤਾਂ ਸਾਲ ਛੇ ਮਹੀਨੇ ਕਰਕੇ ਹਟ ਉੱਠ ਗਿਆ ਦੋ ਚਾਰ ਵਾਰੀ ਇਹ ਗੱਲ ਕਰਕੇ।
ਅੱਛਾ।
ਉਦੋਂ ਬਾਅਦ ਵੱਡਾ ਹੋਇਆ, ਉਹ ਮਾਨਸਿਕ ਰੋਗੀ ਨਿਕਲਿਆ।
ਅੱਛਾ।
ਇਹਦਾ ਮਤਲਬ ਤਾਂ ਇਹ ਹੈਗਾ ਵੀ ਕਿਤੇ ਨਾ ਕਿਤੇ ਜੇ ਕੋਈ ਇਦਾਂ ਦਾ ਬੱਚਾ ਕਰਦਾ ਤੇ ਇਨ ਫਿਊਚਰ ਉਹਦੇ ਕਿਤੇ ਮਾਨਸਿਕ ਰੋਗੀ ਵੱਧ ਹੋਣ ਦੇ, ਮਤਲਬ ਇਹ ਨਹੀਂ ਵੀ ਉਹ ਪੱਕਾ ਹੀ ਮਾਨਸਿਕ ਰੋਗੀ ਹੋਊਗਾ, ਉਹਦੇ ਕਿਤੇ ਵੱਧ ਚਾਂਸ ਨੇ ਕਿ ਉਹ ਮਾਨਸਿਕ ਰੋਗ ਵੱਲ ਜਾਏਗਾ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਹੈਗਾ ਜੀ। ਤਾਂ ਜਿਹੜਾ ਉਹ ਹੈਗਾ, ਉਹ ਜਿਹੜਾ ਪਾਸਟ ਲਾਈਫ ਦੇ ਵਿੱਚ ਲਿਜਾਣ ਦਾ, ਉਹ ਹੈਗਾ ਕਿ ਉਹ ਬੇਸਿਕਲੀ ਤਾਂ ਇਹ ਹੈਗਾ ਕਿ ਸਿਗਮੰਡ ਫਰਾਇਡ ਦੀ ਥਿਊਰੀ ਮੁਤਾਬਕ ਕਿ ਜਿਹੜੀਆਂ ਤੁਹਾਡੀਆਂ ਮਾਨਸਿਕ ਬਿਮਾਰੀਆਂ ਨੇ, ਉਹਨਾਂ ਦਾ ਤੁਹਾਡੀ ਚਾਈਲਡਹੁੱਡ ਵਾਲੀ ਜਾਂ ਪਿਛਲੀ ਜਿਹੜੀ ਲਾਈਫ ਰਹੀ ਹੈਗੀ ਉਹਦੇ ਨਾਲ ਕੋਈ ਸੰਬੰਧ ਹੋ ਸਕਦਾ ਕਿ ਤੁਹਾਡਾ ਬਚਪਨ ਕਿੱਦਾਂ ਦਾ ਬੀਤਿਆ, ਬਚਪਨ ਦੇ ਵਿੱਚ ਤੁਹਾਡੇ ਨਾਲ ਕਿੱਦਾਂ ਦੇ ਹਾਦਸੇ ਹੋਏ ਆ ਜਿਹੜੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਚਲੇ ਗਏ, ਦਿਮਾਗ ਦੀਆਂ ਅੰਦਰਲੀਆਂ ਡੂੰਘੀਆਂ ਤਹਿਾਂ ਦੇ ਵਿੱਚ ਚਲੇ ਗਏ ਜਿਨ੍ਹਾਂ ਨੂੰ ਤੁਸੀਂ ਯਾਦ ਵੀ ਨਹੀਂ ਕਰ ਸਕਦੇ।
ਠੀਕ ਹੈ। ਹਾਂਜੀ। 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 ਓਕੇ, ਠੀਕ ਹੈ ਜੀ।
ਉਹ ਅਸੀਂ ਕਹਿੰਦੇ ਹਿਪਨੋ ਐਨਾਲਿਸਿਸ।
ਅੱਛਾ ਜੀ।
ਕਿ ਤੁਸੀਂ ਹਿਪਨੋਟਾਈਜ਼ ਕਰਕੇ ਬੰਦੇ ਨੂੰ ਉਹਦੀ ਪਿਛਲੀ ਜ਼ਿੰਦਗੀ ਬੀਤੀ ਯਾਦ ਕਰਵਾਉਣ ਦੀ ਕੋਸ਼ਿਸ਼ ਕਰ ਸਕਦੇ ਹੋ। ਮਤਲਬ ਇਹ ਨਹੀਂ ਕਿ ਉਹਦੇ ਸੌ ਪਰਸੈਂਟ ਯਾਦ ਆ ਜਾਊਗਾ, ਵੀ ਜਿਵੇਂ ਉਹਨੂੰ ਹਿਪਨੋਟਿਜ਼ਮ ਦੇ ਵਿੱਚ ਸੁਝਾਅ ਦਿੱਤੇ ਜਾਂਦੇ ਕਿ ਤੁਸੀਂ ਆਪਦੇ ਬਚਪਨ ਨੂੰ ਯਾਦ ਕਰੋ। ਮੰਨ ਲਓ ਹੁਣ ਤੁਸੀਂ ਸਟੂਡੈਂਟ ਹੋ ਸਕੂਲ ਦੇ, ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹੋ, ਯਾਦ ਕਰੋ ਤੁਹਾਡੇ ਨਾਲ ਕਿਹੜੇ ਕਿਹੜੇ ਦੋਸਤ ਪੜ੍ਹਦੇ ਸੀ, ਯਾਦ ਕਰੋ ਉਹਨਾਂ ਦੇ ਨਾਲ ਤੁਹਾਡੀਆਂ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀ, ਯਾਦ ਕਰੋ ਤੁਹਾਡੇ ਨਾਲ ਕੀ ਕੀ ਹਾਦਸੇ ਹੋਏ, ਤੁਹਾਡੇ ਨਾਲ ਤੁਸੀਂ ਕਦੇ ਪਾਣੀ 'ਚ ਡਿੱਗੇ, ਤੁਹਾਨੂੰ ਕਿਸੇ ਨੇ ਕੁੱਟਿਆ ਮਾਰਿਆ, ਤੁਹਾਡੇ ਨਾਲ ਕਦੇ ਮਿਸਬਿਹੇਵ ਹੋਇਆ, ਕੋਈ ਲੜਾਈ ਝਗੜਾ ਹੋਇਆ, ਉਹ ਬੱਚੇ ਦੇ ਮਨ ਤੇ ਉਹ ਡਰ ਬੈਠੇ ਹੁੰਦੇ ਨੇ। ਕਦੇ ਤੁਸੀਂ ਹਨੇਰੀ ਦੇ ਵਿੱਚ, ਤੂਫਾਨ ਦੇ ਵਿੱਚ, ਮੀਂਹ ਦੇ ਵਿੱਚ ਇਕੱਲੇ ਸੀ, ਤੁਹਾਡੇ ਮਨ ਦੇ ਵਿੱਚ ਡਰ ਬੈਠ ਗਿਆ, ਤਾਂ ਉਹ ਬੱਚੇ ਦੇ ਚਾਈਲਡਹੁੱਡ ਦੇ ਵਿੱਚ ਜਿਹੜਾ ਡਰ ਬੈਠਿਆ ਹੁੰਦਾ ਉਸ ਨੂੰ ਹਿਪਨੋ ਐਨਾਲਿਸਿਸ ਦੇ ਨਾਲ ਉਹਦੇ ਯਾਦ ਕਰਵਾਇਆ ਜਾ ਸਕਦਾ ਹੈਗਾ।
ਹਾਂਜੀ,
ਪਰ ਇਹ ਕੋਈ ਜ਼ਰੂਰੀ ਨਹੀਂ ਹੈ, ਜਸਟ ਜਿਹੜਾ ਕਲੀਨੀਸ਼ੀਅਨ ਹੈਗਾ ਜਾਂ ਸਾਈਕੋਲੋਜਿਸਟ ਹੈਗਾ, ਹਿਪਨੋ ਐਨਾਲਿਸਿਸ ਉਹਨੂੰ ਗਾਈਡ ਕਰ ਸਕਦਾ ਹੈ। ਇਹ ਕੋਈ ਜ਼ਰੂਰੀ ਨਹੀਂ ਜਿਹੜਾ ਮਟੀਰੀਅਲ ਬੰਦਾ ਬੱਚਾ ਦੱਸ ਰਿਹਾ ਹੈਗਾ ਜਾਂ ਬੰਦਾ ਦੱਸ ਰਿਹਾ ਹੈਗਾ ਉਹ ਆਪਣੇ ਬਚਪਨ ਬਾਰੇ ਵੀ ਉਹ ਸਾਰਾ ਕੁਝ ਸੱਚ ਹੋਊਗਾ, ਉਹਨੂੰ ਕੁਝ ਗਾਈਡ ਜ਼ਰੂਰ ਕੀਤਾ ਜਾ ਸਕਦਾ, ਪਰ ਉਹਨੂੰ ਹੋਰ ਜ਼ਿਆਦਾ ਪੁੱਛਣ ਦੀ ਕੋਸ਼ਿਸ਼ ਕਰੋ ਤਾਂ ਉਹ ਕਲਪਨਾ ਕਰਨੀ ਸ਼ੁਰੂ ਕਰ ਦਿੰਦਾ।
ਹਾਂਜੀ,
ਉਹਨੂੰ ਤੁਸੀਂ ਇਹ ਸੁਝਾਅ ਦਿਓ ਕਿ ਹੁਣ ਤੂੰ ਪਿਛਲੇ ਜਨਮ ਦੇ ਵਿੱਚ ਚਲਾ ਜਾ, ਉਹ ਪਿਛਲੇ ਜਨਮ ਦੇ ਵਿੱਚ ਜਾ, ਕਿਉਂਕਿ ਉਹ ਵੀ ਤਾਂ ਵਿਸ਼ਵਾਸ ਕਰਦਾ ਕਿ ਪਿਛਲਾ ਜਨਮ ਹੁੰਦਾ।
ਹਾਂਜੀ।
ਜੇ ਉਹ ਵਿਸ਼ਵਾਸ ਨਹੀਂ ਕਰਦਾ ਤਾਂ ਉਹ ਪਿਛਲੇ ਜਨਮ ਦੀਆਂ ਗੱਲਾਂ ਨਹੀਂ ਕਰੂਗਾ। ਜੇ ਉਹ ਵਿਸ਼ਵਾਸ ਕਰਦਾ ਹੈ ਤਾਂ ਜਿਵੇਂ ਤੁਸੀਂ ਉਹਨੂੰ ਸੁਝਾਅ ਦੇਈ ਜਾਂਦੇ ਹੋ, ਉਹ ਪਿਛਲੇ ਜਨਮ ਦੇ ਵਿੱਚ ਜਾਣ ਦੀ ਐਕਟਿੰਗ ਕਰਨੀ ਸ਼ੁਰੂ ਕਰ ਦੇਗਾ।
ਹਾਂਜੀ।
ਤਾਂ ਉਹ ਉਹਦੀ ਕੋਰੀ ਕਲਪਨਾ ਹੋਊਗੀ, ਜਿਵੇਂ ਜਿਵੇਂ ਤੁਸੀਂ ਉਹਦੇ ਤੋਂ ਕਲਪਨਾ ਕਰਵਾਈ ਜਾਓਗੇ ਉਵੇਂ ਉਵੇਂ ਉਹ ਕਲਪਨਾ ਕਰੀ ਜਾਊਗਾ।
ਹਾਂਜੀ,
ਮਤਲਬ ਮੈਂ ਇਹ ਦਾਅਵਾ ਕਰਦਾ ਕਿ ਇੱਕੋ ਹੀ ਵਿਅਕਤੀ ਨੂੰ ਦੋ ਟਾਈਮ ਤੇ ਅੱਡ ਅੱਡ ਹਿਪਨੋਟਾਈਜ਼ ਕਰਕੇ ਉਹਨੂੰ ਅੱਡ ਅੱਡ ਦੋ ਪਿਛਲੇ ਜਨਮ ਦਿਖਾਏ ਜਾ ਸਕਦੇ ਨੇ। ਇੱਕ ਜਨਮ ਦੇ ਵਿੱਚ ਉਹ ਕਹੂਗਾ ਵੀ ਮੈਂ ਪਿਛਲੇ ਜਨਮ ਦੇ ਵਿੱਚ ਬਾਂਦਰ ਹੁੰਦਾ ਸੀ ਤੇ ਫਲਾਣੇ ਜੰਗਲਾਂ ਦੇ ਵਿੱਚ ਰਹਿੰਦਾ ਹੁੰਦਾ ਸੀ।
ਓਕੇ।
ਦੂਜੇ ਪਿਛਲੇ ਜਨਮ ਦੂਜੀ ਵਾਰੀ ਦੱਸੂਗਾ ਵੀ ਮੈਂ ਤਾਂ ਮਗਰਮੱਛ ਹੁੰਦਾ ਸੀ, ਕਿਉਂਕਿ ਉਹ ਅੱਡ ਅੱਡ ਸਿਚੁਏਸ਼ਨ, ਅੱਡ ਅੱਡ ਕਲਪਨਾ ਕਰਵਾਈਆਂ।
ਓਕੇ।
ਇਸ ਲਈ ਇਹਨਾਂ ਚੀਜ਼ਾਂ ਦਾ ਸਾਇੰਟੀਫਿਕ ਬੈਕਗ੍ਰਾਉਂਡ ਕੋਈ ਨਹੀਂ, ਪਰ ਅਸਲ ਦੇ ਵਿੱਚ ਇਹ ਹੈਗਾ ਵੀ ਇੱਕ ਤਾਂ ਲੋਕਾਂ ਦੀ ਲਾਈ ਲੱਗਤ ਆ, ਇੱਕ ਸਾਡੇ ਧਰਮ ਦੇ ਵਿੱਚ ਕਿੱਦਾਂ ਦੀਆਂ ਗੱਲਾਂ ਪਈਆਂ ਹੈਗੀਆਂ, ਇੱਕ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਗੱਲਾਂ ਇੰਨੀਆਂ ਹਾਈਲਾਈਟ ਹੁੰਦੀਆਂ ਨੇ, ਇੰਨਾ ਜ਼ਿਆਦਾ ਫੈਲਾਇਆ ਜਾ ਸਕਦਾ ਹੈ ਤੇ ਲੋਕੀ ਵਿਸ਼ਵਾਸ ਕਰਦੇ ਨੇ।
ਹਾਂਜੀ, ਹਾਂਜੀ, ਹਾਂਜੀ,
ਅੱਜ ਕੱਲ੍ਹ ਤਾਂ ਹੁਣ ਏ ਆਈ ਦਾ ਜ਼ਮਾਨਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਤਾਂ ਅੱਜ ਕੱਲ੍ਹ ਤਾਂ ਜੋਤਸ਼ੀ ਵੀ ਏ ਆਈ ਨੂੰ ਬਣਾ ਲਿਆ ਇਹਨਾਂ ਨੇ।
ਹਾਂਜੀ, ਹਾਂਜੀ।
ਕਿ ਹੁਣ ਜੋਤਸ਼ੀ, ਤੁਸੀਂ ਜੋਤਸ਼ੀ ਕੋਲੇ ਜਾਣ ਦੀ ਬਜਾਏ ਆਪਣੀ ਜਨਮ ਕੁੰਡਲੀ ਦੱਸੋ, ਜਨਮ ਦੀ ਡੇਟ ਦੱਸੋ ਤੇ ਏ ਆਈ ਤੁਹਾਡੇ ਬਾਰੇ ਪੂਰੀ ਜ਼ਿੰਦਗੀ ਦੱਸ ਦੇਗਾ। ਮਤਲਬ ਅਸੀਂ ਤਾਂ ਸਾਇੰਸ ਨੂੰ ਪੁੱਠੇ ਪਾਸੇ ਲਾਉਣਾ, ਸਿੱਧੇ ਪਾਸੇ ਲਾਉਣ ਦੀ ਬਜਾਏ।
ਸਰ ਤੁਹਾਡੀ ਤੁਹਾਡੀ ਗੱਲ ਤੁਹਾਡੀ ਗੱਲ ਵਿਚਾਲੇ ਸਰ, ਜਿਵੇਂ ਮਤਲਬ ਡਾਕਟਰ ਸਾਹਿਬ ਤੁਸੀਂ ਇਹ ਗੱਲ ਕਰ ਰਹੇ ਸੀ ਵੀ ਯੂਰਪ ਦੇ ਵਿੱਚ ਵੀ ਕੇਸ ਹੁੰਦੇ ਹੈਗੇ ਆ, ਤੇ ਸਾਡੇ ਵਾਲੇ ਕੇਸ ਜਿਹੜੇ ਆਪਾਂ ਦੇਖਦੇ ਹਾਂ ਵੀ ਭਾਰਤ ਵਿੱਚ ਜਾਂ ਹੋਰ ਇਹੋ ਜਿਹੇ ਦੇਸ਼ਾਂ ਦੇ ਵਿੱਚ ਜਿਹੜੇ ਕੋਈ ਹੈਗੇ ਨੇ ਮਤਲਬ ਕੇਸ ਹੁੰਦੇ ਆ, ਖਾਸ ਕਰਕੇ ਭਾਰਤ ਦੀ ਆਪਾਂ ਗੱਲ ਕਰ ਰਹੇ ਹਾਂ।
ਤਾਂ ਉਹ ਤਾਂ ਉਹਨਾਂ ਮਾਪਿਆਂ ਨੂੰ ਮਤਲਬ ਲੱਭਦੇ ਨੇ ਜਾਂ ਉਹਨਾਂ ਪਰਿਵਾਰਾਂ ਤੱਕ ਇੱਕ ਦੂਜੇ ਨਾਲ ਮੇਲ ਜੋਲ ਵੀ ਕਰਦੇ ਆ। ਕੀ ਜਿਹੜੇ ਯੂਰਪ ਦੇ ਜਿਹੜੇ ਵਿਕਸਿਤ ਮੁਲਕ ਨੇ ਉੱਥੇ ਵੀ ਇੱਦਾਂ ਦਾ ਕੁਛ ਕਰਦੇ ਜਾਂ ਉਹਨਾਂ ਬੱਚਿਆਂ ਦਾ ਕਿਵੇਂ ਉਹਨਾਂ ਨੂੰ ਹੈਂਡਲ ਕੀਤਾ ਜਾਂਦਾ ਉਹਨਾਂ ਬੱਚਿਆਂ ਨੂੰ ਵਿਕਸਿਤ ਮੁਲਕਾਂ ਦੇ ਵਿੱਚ?
ਉਹਨਾਂ ਉੱਥੇ ਕੇਸ ਹੁੰਦੇ ਹੀ ਬਹੁਤ ਥੋੜ੍ਹੇ ਨੇ, ਬਹੁਤ ਥੋੜ੍ਹੇ ਇੱਦਾਂ ਦੇ ਕੇਸ ਰਿਪੋਰਟ ਹੁੰਦੇ ਨੇ ਤੇ ਉਹਨਾਂ ਦੇ ਉੱਤੇ ਰਿਸਰਚ ਕੀਤੀ ਜਾਂਦੀ ਹੈ ਵੀ ਕੀ ਇਹ ਕੋਈ ਮਾਨਸਿਕ ਬਿਮਾਰੀ ਹੈ, ਕੀ ਇਹ ਕੋਈ ਮੈਂਟਲ ਕੰਡੀਸ਼ਨ ਹੈਗੀ ਜਾਂ ਇਹ ਕੀ ਹੈਗਾ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਮਤਲਬ ਇਹ ਨਹੀਂ ਕਿ ਉਹਨਾਂ ਨੂੰ ਪੁਨਰਜਨਮ ਮੰਨ ਲਿਆ ਜਾਂਦਾ ਹੈ ਨਾ।
ਅੱਛਾ ਜੀ।
ਤਾਂ ਪਰ ਜਿਹੜੇ ਵੀ ਧਰਮ, ਹੁਣ ਇੱਕ ਈਸਾਈ ਇੱਕ ਸੈਕਟ ਵੀ ਹੈਗਾ ਜਿਹੜਾ ਪੁਨਰਜਨਮ ਦੇ ਵਿਸ਼ਵਾਸ ਕਰਦਾ ਵਿੱਚ ਵਿਸ਼ਵਾਸ ਕਰਦਾ, ਤਾਂ ਉਹ ਇਹਨਾਂ ਗੱਲਾਂ ਨੂੰ ਹਾਈਲਾਈਟ ਕਰ ਲੈਂਦੇ ਨੇ, ਇਹਨਾਂ ਗੱਲਾਂ ਨੂੰ ਜੋੜ ਲੈਂਦੇ ਨੇ।
ਅੱਛਾ। ਹਾਂਜੀ। ਅੱਛਾ ਜੀ। ਅੱਛਾ ਜੀ। ਤੇ
ਅਦਰ ਵਿੱਚ ਅਦਰਵਾਈਜ਼ ਇਹ ਜਿਹੜੇ ਜ਼ਿਆਦਾ ਕੇਸ ਨੇ ਇਹ ਇੰਡੀਆ ਦੇ ਵਿੱਚੋਂ, ਬਰਮਾ ਦੇ ਵਿੱਚੋਂ, ਥਾਈਲੈਂਡ ਦੇ ਵਿੱਚੋਂ, ਨੇਪਾਲ ਦੇ ਵਿੱਚੋਂ, ਇਹਨਾਂ ਕੰਟਰੀਜ਼ ਦੇ ਵਿੱਚੋਂ ਮੈਕਸੀਮਮ ਰਿਪੋਰਟ ਹੋਏ ਨੇ।
ਹਾਂਜੀ। ਠੀਕ ਹੈ। ਨਹੀਂ, ਜਿਵੇਂ ਸਰ ਤੁਸੀਂ ਗੱਲ ਕੀਤੀ ਹੈ ਵੀ ਮਤਲਬ ਜਿਹੜੇ ਈਸਾਈ ਦੇ ਵਿੱਚ ਵੀ ਹੈਗੇ ਨੇ, ਮਤਲਬ ਉਹ ਵੀ ਪੁਨਰ ਜਨਮ ਦੇ ਵਿਸ਼ਵਾਸ ਕਰਦੇ ਨੇ, ਤਾਂ ਇਸ ਚੀਜ਼।
ਇੱਕ ਸੈਕਟ ਹੈਗਾ ਈਸਾਈਆਂ ਦਾ, ਈਸਾਈ ਧਰਮ ਬੇਸਿਕਲੀ ਵਿਸ਼ਵਾਸ ਨਹੀਂ ਕਰਦਾ। ਇੱਕ ਸੈਕਟ ਹੈਗਾ ਈਸਾਈਆਂ ਦਾ, ਉਹ ਪਤਾ ਨਹੀਂ ਈਸਾਈਆਂ ਦੇ ਚਾਰ ਪੰਜ ਸੈਕਟ ਨੇ, ਮੈਨੂੰ ਨਾਮ ਨਹੀਂ ਉਹਦਾ ਯਾਦ, ਕਿ ਜਿਹੜਾ ਪੁਨਰਜਨਮ ਦੇ ਵਿੱਚ ਵਿਸ਼ਵਾਸ ਕਰਦਾ ਹੈਗਾ।
ਅੱਛਾ ਜੀ। ਹਾਂਜੀ। ਠੀਕ ਹੈ। ਤਾਂ ਇਹਦੇ ਵਿੱਚ ਸਰ ਤੁਸੀਂ ਆਖਰੀ ਸਵਾਲ ਇਹ ਹੈਗਾ ਵੀ ਜਿਹੜਾ ਹੁਣ ਪੁਨਰ ਜਨਮ ਦੇ ਜਿੱਦਾਂ ਦੇ ਕੇਸ ਆਉਂਦੇ ਨੇ, ਤੇ ਇੱਕ ਤੁਸੀਂ ਪਹਿਲਾਂ ਗੱਲ ਕੀਤੀ ਜੇ ਤੁਹਾਡੇ ਕੋਲ ਕੇਸ ਆਇਆ ਵੀ ਉਹ ਫਿਰ ਅੱਗੇ ਜਾ ਕੇ ਜਿਹੜਾ ਹੈਗਾ ਮਾਨਸਿਕ ਰੋਗੀ ਹੋ ਜਾਂਦਾ, ਉਹਦੇ ਲਈ ਫਿਰ ਕੀ ਇਹ ਕੀਤਾ ਜਾ ਸਕਦਾ? ਕੀ ਸਾਡੇ ਦਰਸ਼ਕਾਂ ਨੂੰ ਤੁਸੀਂ ਸੁਝਾਅ ਦੇਣਾ ਚਾਹੋਗੇ ਕਿ ਅਗਰ ਕੋਈ ਬੱਚਾ ਇਸ ਤਰ੍ਹਾਂ ਦੀ ਗੱਲ ਕਰਦਾ ਹੈਗਾ, ਪੁਨਰ ਜਨਮ ਦਾ ਦਾਅਵਾ ਕਰਦਾ ਹੈਗਾ ਜਾਂ ਇੱਦਾਂ ਦੀਆਂ ਗੱਲਾਂ ਕਰਦਾ, ਤਾਂ ਉਹਦੇ ਲਈ ਕੀ ਫਿਰ ਉਹਨੂੰ ਮਾਂ ਬਾਪ ਨੂੰ ਕੀ ਕਰਨਾ ਚਾਹੀਦਾ? ਉਹਨੂੰ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ ਜਾਂ ਕਿਸ ਤਰ੍ਹਾਂ ਉਹਨੂੰ ਗਾਈਡ ਕੀਤਾ ਜਾ ਸਕਦਾ ਹੈ?
ਪਹਿਲੀ ਗੱਲ ਤਾਂ ਇਹ ਹੈਗੀ ਕਿ ਜੇ ਇੱਦਾਂ ਦਾ ਕੇਸ, ਜੇ ਕੋਈ ਇੱਦਾਂ ਦਾ ਇੱਦਾਂ ਦੀਆਂ ਗੱਲਾਂ ਕੋਈ ਬੱਚਾ ਕਰਦਾ ਹੈਗਾ, ਤਾਂ ਉਹਦਾ ਕੋਈ ਨਾ ਕੋਈ ਨਾ ਮਾਨਸਿਕ ਸਿਹਤ ਦੇ ਨਾਲ ਜਾਂ ਪਰਿਵਾਰ ਦੇ ਨਾਲ, ਪਰਿਵਾਰ ਦੇ ਪਾਲਣ ਪੋਸ਼ਣ ਦੇ ਨਾਲ।
ਹਾਂਜੀ। ਅੱਛਾ ਜੀ। ਅੱਛਾ ਜੀ।
ਜਿਵੇਂ ਤੁਸੀਂ ਦੇਖੋ ਵੀ ਵੱਡੀ ਉਮਰ ਦੇ ਬੱਚੇ ਵੀ ਅਕਸਰ ਦਸ ਬਾਰਾਂ ਸਾਲ ਦੇ, ਪੰਦਰਾਂ ਸਾਲ ਦੇ, ਉਹ ਬੱਚੇ ਵੀ ਤੁਸੀਂ ਦੇਖੇ ਹੋਣਗੇ ਇਹ ਗੱਲ ਕਹਿੰਦੇ ਕਿ ਵੀ ਮੈਨੂੰ ਤਾਂ ਐਂ ਲੱਗਦਾ ਮੈਂ ਤੁਹਾਡਾ ਮੁੰਡਾ ਹੀ ਨਹੀਂ, ਤੁਸੀਂ ਕਿਤੋਂ ਚੱਕ ਚੁੱਕ ਕੇ ਲਿਆਏ ਹੋਵੋਗੇ।
ਹਾਂਜੀ। ਹਾਂ ਹਾਂ ਹਾਂ, ਅਕਸਰ ਅਕਸਰ ਕਹਿ ਦਿੰਦੇ ਨੇ ਬੱਚੇ ਇੱਦਾਂ ਦੀਆਂ ਗੱਲ।
ਇਹ ਇਹ ਸੈਂਕੜੇ ਲੋਕਾਂ ਦਾ ਡਾਇਲੋਗ ਹੈ, ਸੈਂਕੜੇ ਬੱਚਿਆਂ ਦਾ ਡਾਇਲੋਗ ਹੈ ਕਿ ਮੈਨੂੰ ਲੱਗਦਾ ਹੀ ਨਹੀਂ ਵੀ ਤੁਸੀਂ ਮੇਰੇ ਮਾਂ ਪਿਓ ਹੋਵੋਗੇ, ਤੁਸੀਂ ਮੇਰੇ ਮਾਂ ਪਿਓ ਹੀ ਕੋਈ ਹੋਰ ਨੇ, ਤੁਸੀਂ ਹੈ ਹੀ ਨਹੀਂ।
ਹੂੰ ਹੂੰ
ਇੱਦਾਂ ਕੋਈ ਮਾਂ ਪਿਓ ਕਰਦਾ ਹੀ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹ ਹਰੇਕ ਬੱਚੇ ਨੂੰ ਐਂ ਜਿਹਾ ਲੱਗਦਾ, ਬਹੁਤੇ ਬੱਚਿਆਂ ਨੂੰ ਐਂ ਜਿਹਾ ਲੱਗਦਾ, ਮਤਲਬ ਬਹੁਤੇ ਬੱਚਿਆਂ ਨੇ ਕਿਤੇ ਨਾ ਕਿਤੇ ਡਾਇਲੋਗ ਯੂਜ਼ ਕੀਤਾ ਹੋਣਾ।
ਹੂੰ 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 ਹੂੰ
ਹੁਣ ਜੇ ਇਸ ਗੱਲ ਨੂੰ ਕਹਾਣੀ ਬਣਾ ਲਿਆ ਜਾਵੇ ਤਾਂ ਮਤਲਬ ਇਹ ਹੈਗਾ ਬੱਚੇ ਦੇ ਵਿੱਚ ਨਾ ਇੱਕ ਡੀ ਅਟੈਚਮੈਂਟ ਡਿਸਆਰਡਰ ਹੈ ਨਾ, ਕਿ ਇੱਦਾਂ ਦੀ ਫੀਲਿੰਗ ਲੈਣਾ ਕਿ ਵੀ ਮੇਰੇ ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਂ ਤੁਹਾਡਾ ਹੈ ਨਹੀਂ, ਇੱਦਾਂ ਦੀਆਂ ਗੱਲਾਂ, ਜਿਨ੍ਹਾਂ ਗੱਲਾਂ ਨੂੰ ਹਾਈਲਾਈਟ ਕਰ ਲਿਆ ਜਾਂਦਾ।
ਠੀਕ ਹੈ। ਅੱਛਾ ਜੀ। ਅੱਛਾ ਜੀ। ਠੀਕ। ਹਾਂਜੀ।
ਮਤਲਬ ਜੇ ਕੋਈ ਬੱਚਾ ਇੱਦਾਂ ਦੀਆਂ ਗੱਲਾਂ ਕਰਦਾ ਹੈਗਾ ਜਾਂ ਕੋਈ ਬਹਿਕੀਆਂ ਹੋਈਆਂ ਗੱਲਾਂ ਕਰਦਾ ਹੈ ਜਾਂ ਇੱਦਾਂ ਦੀ ਵੀ ਗੱਲ ਕਰਦਾ ਜਿਹੜੀ ਤੋਂ ਐਂ ਲੱਗਦਾ ਹੈਗਾ ਵੀ ਮੇਰਾ ਤਾਂ ਕਿਤੇ ਹੋਰ ਘਰ ਹੈਗਾ, ਮੈਂ ਤਾਂ ਕੋਈ ਹੋਰ ਬੱਚਾ, ਮੈਂ ਕੁਛ ਹੋਰ ਹਾਂ, ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਤਾਂ ਉਹਦੇ ਵਾਸਤੇ ਵੇਖਣਾ ਇਹ ਬਣਦਾ ਕਿ ਬੱਚਾ ਇੱਦਾਂ ਦੀ ਗੱਲ ਕਿਉਂ ਕਰਦਾ, ਕੋਈ ਸਾਡੇ 'ਚ ਨੁਕਸ ਹੈ ਜਾਂ ਪਾਲਣ ਪੋਸ਼ਣ ਦੇ ਵਿੱਚ ਨੁਕਸ ਹੈ ਜਾਂ ਕਿੱਥੇ ਹੈਗਾ, ਜਾਂ ਬੱਚੇ ਦੀ ਮਾਨਸਿਕਤਾ ਦੇ ਵਿੱਚ ਕੋਈ ਗੜਬੜ ਹੈਗੀ।
ਠੀਕ ਹੈ।
ਜ਼ਰੂਰ ਕਿਸੇ ਮਨੋਰੋਗਾਂ ਦੇ ਮਾਹਿਰ ਡਾਕਟਰ ਕੋਲ ਕੰਟੈਕਟ ਕਰਨਾ ਚਾਹੀਦਾ ਹੈਗਾ ਜਾਂ ਇੱਦਾਂ ਦੇ ਕਿਸੇ ਮਾਹਿਰ ਨਾਲ ਕੰਟੈਕਟ ਕਰਨਾ ਚਾਹੀਦਾ ਹੈਗਾ ਕਿ ਕੀ ਬੱਚੇ ਦੀ ਮੈਂਟਲ ਹੈਲਥ ਇਨ ਫਿਊਚਰ ਕੀ ਰਹੂਗੀ, ਅਸੀਂ ਇਹਨੂੰ ਕੀ ਸਮਝੀਏ, ਨਾ ਕਿ ਇਹ ਕਿ ਕਿਸੇ ਯੂਟਿਊਬਰ ਨੂੰ ਬੁਲਾਇਆ, ਕਿਸੇ ਪੱਤਰਕਾਰ ਨੂੰ ਬੁਲਾਇਆ ਤੇ ਉਹ ਪੱਤਰਕਾਰ ਤਾਂ ਲੱਭਦਾ ਹੀ ਫਿਰਦਾ ਹੁੰਦਾ, ਉਸੇ ਟਾਈਮ ਹੀ ਉਹ ਮਸਾਲਾ ਲਾ ਕੇ ਤੇ ਛੱਡ ਦਿੰਦਾ ਹੈਗਾ ਤੇ ਲੋਕਾਂ 'ਚੋਂ ਉਹ ਫੈਲਦੀ ਤੁਰੀ ਜਾਂਦੀ ਹੈ ਗੱਲ।
ਅੱਛਾ। ਅੱਛਾ ਜੀ। ਅੱਛਾ। ਹਾਂਜੀ। ਠੀਕ ਹੈ ਜੀ।
ਤੁਹਾਨੂੰ ਪਤਾ ਜਿਹੜੀ ਨੈਗੇਟਿਵ ਨਿਊਜ਼ ਹੁੰਦੀ ਹੈ ਨਾ ਇੱਦਾਂ ਦੀ, ਉਹ ਅੱਗ ਵਾਂਗੂ ਫੈਲਦੀ ਹੈਗੀ, ਫਿਰ ਉਹ ਲੋਕੀ ਗਾਹਾਂ ਦੀ ਗਾਹਾਂ ਉਹਨੂੰ, ਅੱਜ ਕੱਲ੍ਹ ਤਾਂ ਵੀਡੀਓ ਵਾਇਰਲ ਹੋਣ ਦਾ ਜ਼ਮਾਨਾ ਹੈਗਾ, ਉਸੇ ਟਾਈਮ ਹੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਇਹ ਬਣਦਾ ਕਿ ਉਸ ਬੱਚੇ ਨੂੰ ਕਿਸੇ ਮਨੋਰੋਗਾਂ ਦੇ ਮਾਹਰ ਡਾਕਟਰ ਨੂੰ ਦਿਖਾਇਆ ਜਾਵੇ ਤੇ ਉਹਦੇ ਤੇ ਛਾਣਬੀਣ ਕੀਤੀ ਜਾਵੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਔਰ ਬਹੁਤ ਹੀ ਮਤਲਬ ਵਧੀਆ ਔਰ ਵਡਮੁੱਲੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਤੁਸੀਂ ਦਿੱਤੀ, ਔਰ ਉਮੀਦ ਕਰਦੇ ਹਾਂ ਕਿ ਦਰਸ਼ਕ ਇਸ ਦਾ ਪੂਰਾ ਪੂਰਾ ਲਾਹਾ ਲੈਣਗੇ ਤੇ ਇਸ ਦਾ ਪੂਰਾ ਧਿਆਨ ਰੱਖਣਗੇ।
Thank you,
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਸਮਾਂ ਦੇਣ ਲਈ, ਜਿਨ੍ਹਾਂ ਨੇ ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ।
thank you ਜੀ, thank you so much, thank you ਜੀ,
ਬਹੁਤ ਬਹੁਤ ਧੰਨਵਾਦ ਸਰ।
ਮਿਹਰਬਾਨੀ ਜੀ।